ਚੰਦ ਭਾਣ ਦੇ ਸਰਪੰਚ ਰਿਹਾ ਹੋਣ ਤੋਂ ਬਾਅਦ ਲੱਖੇ ਸਿਧਾਣੇ ਨਾਲ ਕੀਤੀਆਂ ਦਿਲ ਦੀਆਂ ਗੱਲਾਂ ਅਤੇ ਕੀਤੇ ਵੱਡੇ ਖੁਲਾਸੇ।
ਔਰ ਕਿਸਾਨ ਵੀ ਖੜੇ ਆ, ਦੇਖੋ ਉਗਰਾਹਾਂ ਜਥੇਬੰਦੀ ਨਾਲ ਖੜੀ ਸੀ ਔਰ ਕਿਰਤੀ ਕਿਸਾਨ ਰਜਿੰਦਰ ਸਿੰਘ ਹੈ ਬਾਈ ਆਪਣਾ, ਉਹ ਵੀ ਨਾਲ, ਮਜ਼ਦੂਰ ਜਥੇਬੰਦੀਆਂ, ਹਾਂਜੀ, ਤਾਂ ਸਾਰੇ ਲੋਕ ਨੇ ਜਿਹੜੇ ਪਿਆਰ ਕਰਦੇ ਨੇ ਲੱਖੇ ਵੀਰ।
ਇਹਦੇ ਨਾਲ ਨਾ ਪਤਾ ਕੀ ਆ ਸਰਪੰਚ, ਗੱਲ ਵੀਰੇ ਕੁਲਦੀਪ ਇਹ ਹੁੰਦੀ ਆ ਵੀ ਇਹ ਸਾਨੂੰ ਸਮਝਣ ਦੀ ਲੋੜ ਆ।
ਬਿਲਕੁਲ ਜੀ। ਹਾਂ,
ਇਸ ਵੇਲੇ ਜਿਹੜੀ ਗੇਮ ਖੇਡੀ ਜਾ ਰਹੀ ਹੈ ਪੰਜਾਬ 'ਚ, ਅੱਗ ਲਾਉਣ ਦੀ ਕੋਸ਼ਿਸ਼ ਹੈ ਜਿਹੜੀ ਪੰਜਾਬ ਨੂੰ, ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਟੁੱਟਦਾ ਅੰਮ੍ਰਿਤਸਰ ਦੇ ਵਿੱਚ ਹਨਾ, ਵਿਜੇ ਸਾਂਪਲੇ ਦਾ ਨਾਲ ਹੀ ਨਾਲ ਇੱਕ ਬਿਆਨ ਆਉਂਦਾ ਕਿ ਗਲਿਆਰੇ 'ਚ ਟੁੱਟਿਆ ਜੀ, ਇਹਦੀ ਸ਼੍ਰੋਮਣੀ ਕਮੇਟੀ ਆਪਣਾ ਸਪਸ਼ਟੀਕਰਨ ਦੇਵੇ, ਅਕਾਲ ਤਖਤ ਸਾਹਿਬ ਦਾ ਸਪਸ਼ਟੀਕਰਨ ਦੇਣ ਹਨਾ।
ਹੂੰ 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 ਹੂੰ
ਉਹ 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 ਉਹਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਹੈ ਨਾ।
ਹੂੰ
ਫਿਰ ਆ ਜਿੱਥੇ ਆ ਤੁਹਾਡੇ ਵਾਲੀ ਘਟਨਾ ਤੋਂ ਬਾਅਦ ਬਿਆਨ ਆਉਂਦਾ,
ਹੂੰ
ਲੜਾਈਆਂ ਤਾਂ ਅਸੀਂ ਬੋਲਿਆ ਵੀ ਸੀ, ਬਾਈ ਅਮਰੋਜ ਨੇ ਹੀ ਬੋਲਿਆ ਵੀ ਇਹ ਲੜਾਈਆਂ ਤਾਂ ਮੰਨ ਲਓ ਦੋ ਫਿਰਕਿਆਂ 'ਚ, ਮੰਨ ਲਓ ਜੱਟਾਂ ਨਾਲ ਜੱਟਾਂ ਦੀ ਲੜਾਈ ਹੋ ਗਈ ਜਾਂ ਐਸੀਆਂ ਦੀ ਐਸੀਆਂ ਨਾਲ ਲੜਾਈ ਹੋ ਗਈ, ਹੁੰਦੀਆਂ ਹੀ ਰਹਿੰਦੀਆਂ ਲੜਾਈਆਂ, ਬਹੁਤ ਚੱਲਦੀਆਂ, ਪੰਜਾਬ ਚੱਲੀ ਜਾਂਦੀਆਂ।
ਹੂੰ
ਸਾਡਾ ਤਾਂ ਮਕਸਦ ਇਹ ਹੈ ਵੀ ਯਾਰ ਇਹ ਜਿਹੜਾ ਸਿਸਟਮ ਜਿੱਧਰ ਨੂੰ ਵੱਧ ਰਹੇ ਹਾਂ ਆਪਾਂ, ਇਹਦਾ ਨੁਕਸਾਨ ਆਉਣ ਵਾਲੇ ਸਮੇਂ 'ਚ ਅੱਜ ਨਹੀਂ ਸਾਨੂੰ ਪਤਾ ਲੱਗ ਰਿਹਾ।
ਦੇਖੋ, ਜੋ ਬੰਦਾ ਪੀੜਤ ਹੈ ਨਾ, ਉਹਦੇ ਨਾਲ ਤਾਂ ਜਿਵੇਂ ਆਪਾਂ ਸਾਰੇ ਖੜੇ ਆ, ਤੁਹਾਡੇ ਨਾਲ ਹੈ, ਤੁਸੀਂ ਪੀੜਤ ਹੋ, ਅਸੀਂ ਤੁਹਾਡੇ ਨਾਲ ਹੈ। ਪਰ ਉਹ ਪੀੜਤ ਦਾ ਰੂਪ ਜਿਵੇਂ ਆਪਾਂ ਪਹਿਲਾਂ ਵੀ ਅਸੀਂ ਗੱਲ ਕੀਤੀ, ਇਹੀ ਗੱਲ ਕਰਕੇ ਹਟੇ ਕਿ ਵੀ ਉਹ ਨਾ ਹੋਵੇ, ਇਹ ਨਹੀਂ ਹੋਣਾ ਚਾਹੀਦਾ।
ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ ਸੇਮ। ਅਸੀਂ ਜੱਟ ਵਰਸਸ ਦਲਿਤ ਮੁੱਦਾ ਨਹੀਂ ਬਣਨ ਦੇਣਾ।
ਹਾਂ,
ਸਾਡੇ ਸਾਰੇ ਭਰਾ ਹੈ। ਪਹਿਲੀ ਗੱਲ ਤਾਂ ਸਿੱਖੀ ਦੇ ਵਿੱਚ ਦਲਿਤ ਹੈ ਹੀ ਨਹੀਂ, ਠੀਕ ਹੈ ਨਾ,
ਹੈ ਹੀ ਨਹੀਂ ਗਾ,
ਮਸਲਾ ਹੀ ਇਹ ਆ,
ਐਸੀ ਹੈ ਹੀ ਨਹੀਂ। ਪਰ ਜੇ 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 ਪਹਿਲਾਂ ਵਾਲੇ ਹਿੰਦੂਵਾਦ ਨੇ ਚੀਜ਼ਾਂ ਸਿਰਜ ਦਿੱਤੀਆਂ ਜਾਂ ਮਨੂਵਾਦ ਨੇ ਸਿਰਜ ਸਿਰਜ ਦਿੱਤੀਆਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਪਰ ਉਹ ਹੁਣ ਜਦੋਂ ਕਾਂਸਟੀਟਿਊਸ਼ਨ ਦੇ ਵਿੱਚ ਆ ਗਿਆ ਵੀ ਚਲੋ ਇਹ ਸ਼ਡਿਊਲ ਕਾਸਟ ਨੇ, ਪਰ ਅਸੀਂ ਇੱਥੇ ਐਸਸੀ ਜੱਟ ਵਰਸਸ ਮੁੱਦਾ ਨਹੀਂ ਬਣਨ ਦੇਣਾ।
ਨਹੀਂ ਬਣ ਅਸੀਂ
ਇੱਥੇ ਸਾਰੀਆਂ ਭਰਾਤਰੀ ਜਥੇਬੰਦੀਆਂ ਸਾਡੇ ਨਾਲ ਖੜੀਆਂ, ਅਸੀਂ ਇਨਸਾਫ ਲੈਣਾ। ਜਿਹੜੀ ਪੰਜਾਬ ਦੀ ਅਮਨ ਕਾਨੂੰਨ ਦੀ ਜਿਹੜੀ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਤਾਂ ਅਸੀਂ ਕਾਮਯਾਬ ਨਹੀਂ ਹੋਣ ਦੇਣੀ।
ਬਿਲਕੁਲ ਸਹੀ।
ਪਰ ਪ੍ਰਸ਼ਾਸਨ ਨੂੰ ਅਸੀਂ ਨਾਲ ਦੀ ਨਾਲ ਇਹ ਜ਼ਰੂਰ ਕਹਿੰਦੇ ਆ ਕਿ ਜਿੱਥੇ ਜੱਟ ਤੋਂ ਪਾਸੇ ਹੋ ਕੇ ਰਜਵਾੜਾ ਸ਼ਾਹੀ, ਮੈਂ ਰਜਵਾੜਾ ਸ਼ਾਹੀ ਲਫ਼ਜ਼ ਆਪਾਂ ਪਹਿਲਾਂ ਵੀ ਯੂਜ਼ ਕੀਤਾ, ਰਜਵਾੜਾ ਸ਼ਾਹੀ ਜੇ ਕਿਸੇ ਗਰੀਬ ਤੇ ਜ਼ੁਲਮ ਕਰਦੀ ਹੈ, ਚਾਹੇ ਉਹ ਗਰੀਬ ਜੱਟ ਹੈ ਤੇ ਚਾਹੇ ਉਹ ਗਰੀਬ ਦਲਿਤ ਹੈ, ਠੀਕ ਹੈ, ਜੇ ਉਹ ਸ਼ਰੇਆਮ ਉਹਦੇ ਤੇ ਧੱਕਾ ਕਰਦੀ ਹੈ, ਦਿਨ ਦਿਹਾੜੇ ਉਹਦਾ ਘਰ ਤੋੜ ਦਿੱਤਾ ਜਾਂਦਾ, ਪਰ ਉੱਥੇ ਫਿਰ ਅਸੀਂ ਚੁੱਪ ਨਹੀਂ ਬੈਠਾਂਗੇ, ਠੀਕ ਹੈ,
ਬੈਠਣਾ ਨਹੀਂ ਚਾਹੀਦਾ, ਉਹਦਾ
ਉਹਦਾ ਸਾਰਿਆਂ ਨੂੰ ਚਾਹੀਦਾ।
ਸਾਰਿਆਂ ਨੂੰ ਚਾਹੀਦਾ ਹੈ ਨਾ।
ਸਾਰਿਆਂ ਨੂੰ ਇਕੱਠੇ ਹੋ ਕੇ ਨਾਲ ਖੜਨਾ ਚਾਹੀਦਾ।
ਮੈਂ ਕਹਿੰਦਾ ਮੇਰੀ ਮੇਰੀ ਗੱਲ ਸੁਣ ਬਾਈ, ਜਿਹੜਾ ਗਮਦੂਰ ਤੁਹਾਡੇ ਪਿੰਡ ਵਾਲਾ, ਇਹ ਮੇਰੇ ਪਿੰਡ ਵਗ ਗਿਆ। ਅਸੀਂ ਦਸ ਦਿਨ ਸ਼ੈਲਰ ਬੰਦ ਰੱਖੇ।
ਲੱਕੀ ਵੀਰ, ਮੈਂ ਉਹਦੇ ਚ ਕਿਹਾ ਵੀਡੀਓ ਚ ਤੁਹਾਡੀ ਗੱਲ ਜਿਹੜੀ ਤੁਸੀਂ ਕਹੀ ਸੀ ਉਹ, ਔਰ ਮੈਂ ਉਹਦੇ ਚ ਕਹੀ ਆ, ਸ਼ਾਇਦ ਤੁਸੀਂ ਨਾ ਸੁਣਿਆ ਹੋਵੇ, ਜਦੋਂ ਮੈਂ live ਚਲਾ ਰਿਹਾ ਸੀ ਨਾ, ਉਦੋਂ ਮੈਂ ਇਹ ਗੱਲ ਕਹੀ ਹੈ ਜਿਹੜੀ ਤੁਸੀਂ ਗੱਲ ਬੋਲੀ ਸੀ ਕਿ ਗਮਦੂਰ ਸਿੰਘ ਪੱਪੂ ਵੀ ਇਸ ਤਰ੍ਹਾਂ ਕਰਕੇ ਜੋ ਤੁਸੀਂ ਗੱਲ ਬੋਲੀ ਸੀ, ਮੈਂ ਸਾਰੀ ਉਹ ਡਿਟੇਲ ਚ ਦੱਸੀ ਹੈ।
ਹਾਂ, ਇਹ ਉਹ ਬੰਦਾ ਜਿਹਨੂੰ ਮੈਂ ਬਹੁਤ ਚਿਰ ਦਾ ਜਾਣਦਾ। ਇਹਦੇ ਕੋਲੇ ਬਠਿੰਡਾ, ਮਾਨਸਾ, faridkot, ਮੋਗਾ ਸਾਰੇ ਟੈਂਡਰ ਇਹਦੇ ਕੋਲੇ ਹੁੰਦੇ ਆ, ਆ ਢੋਆ ਢਵਾਈ ਵਾਲੇ।
ਹਾਂਜੀ, ਹੈਗੀ ਹੈ।
ਇਹ ਮੰਨ ਲਓ ਤਾਹਾਂ ਤੋਂ ਉੱਪਰੋਂ ਜਿਹੜਾ ਵੀ ਆਉਂਦਾ ਦੋ ਰੁਪਏ ਜਾਂ ਤਿੰਨ ਰੁਪਏ ਸੱਠ ਪੈਸੇ ਆਉਂਦੇ ਸੀ, ਥੱਲੇ ਅੱਸੀ ਨੱਬੇ ਪੈਸੇ ਦਿੰਦਾ ਇਹ। ਇਸ ਮਸਲੇ ਨੂੰ ਲੈ ਕੇ ਅਸੀਂ ਦੇਖ ਲਾ ਬੰਦ ਵੀ ਰੱਖੇ ਸ਼ੈਲਰ। ਫਿਰ ਇਹ ਮੇਰੇ ਪਿੰਡ ਗਿਆ ਚੱਲ ਕੇ, ਉਹ ਖੇਤਾਂ 'ਚ ਮੇਰੇ ਕੋਲੇ ਭੈਣੀ ਕੋਲੇ, ਮੈਨੂੰ ਕਹਿੰਦਾ ਤੂੰ ਬੋਲ ਕੀ ਲੈਣਾ। ਮੈਂ ਤੂੰ ਆਹ ਤਾਂ ਗੱਲ ਕਹਿਤੀ, ਮੈਂ ਮੇਰੇ ਪਿੰਡ ਆ, ਮੈਂ ਤੈਨੂੰ ਉੱਥੇ ਬੰਦ ਆ ਜੇ ਤੂੰ ਕਦੇ ਕਦੇ ਹੋਰ ਖੜਾ ਹੁੰਦਾ ਮੈਨੂੰ। ਅੱਛਾ ਇਹ ਪਤਾ ਕੀ ਆ, ਇਹੋ ਜਿਹੇ ਬੰਦੇ ਹੈਗੇ ਆ ਜਿਨ੍ਹਾਂ ਦੀ ਬਦੌਲਤ ਮੰਨ ਲਓ ਇਹ ਮਾਹੌਲ ਖਰਾਬ ਹੋ ਰਿਹਾ। ਹੁਣ ਇਹ ਤਾਂ ਬਹੁਤ ਚਿਰ ਦੇ ਬੋਲ ਰਹੇ ਆ ਯਾਰ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਪੀਲ ਆ ਕਰ ਚੁੱਕੇ ਆ ਮਿਲ ਕੇ। ਮੈਂ ਤਾਂ ਪਹਿਲਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁੰਦਾ ਸੀ, ਉਹਨਾਂ ਨੂੰ ਮਿਲ ਕੇ ਵੀ ਯਾਰ ਗੁਰੂ ਘਰ ਤੇ ਸਿਵੇ ਇੱਕ ਹੋਣ। ਬਹੁਤ ਪਿੰਡਾਂ 'ਚ ਇਹ ਵੀ ਮਸਲਾ ਹੈਗਾ।
ਮੈਂ ਇਹੀ ਤਾਂ ਸਭ ਕੁਝ ਕਰਨ ਜਾ ਰਿਹਾ ਨਾ ਲੱਖੀ ਵੀਰ।
ਹਾਂ
ਦੇਖੋ, ਇਹ ਇੱਕ ਮੇਰੀ ਕੋਈ ਗਮਦੂਰ ਸਿੰਘ ਪੱਪੂ ਨਾਲ ਕੋਈ ਪਰਸਨਲ ਨਹੀਂ, ਸਿਰਫ ਇੱਕ ਸਰਕਾਰੀ ਕੰਮ ਨੂੰ ਲੈ ਕੇ ਅਠਾਰਾਂ ਲੱਖ ਰੁਪਏ ਦਾ ਪ੍ਰੋਜੈਕਟ, ਲੋਕਾਂ ਦਾ ਪੈਸਾ ਖਰਾਬ ਕਰਨਾ, ਉਹੀ ਪੈਸਾ ਸਾਡੀ ਨੌਜਵਾਨੀ ਤੇ ਲੱਖੇ ਵੀਰ ਲੱਗੇ। ਸਾਡੇ ਪਿੰਡ 'ਚ ਗ੍ਰਿਡ ਹੈ ਨਹੀਂ, ਲੇਡੀਜ਼ ਔਰ ਜੈਂਟਸ ਜਿਮ ਲਿਆਉਣ ਵਾਸਤੇ ਸਾਡੇ ਕੋਲੇ, ਮੇਰੇ ਕੋਲੇ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਪਤਾ ਲੱਖੇ ਵੀਰ ਕਿੰਨੀ ਹੈ? ਸੱਤਰ ਤੋਂ ਅੱਸੀ ਕਿੱਲੇ, ਔਰ ਉਹਦੇ ਚੋਂ ਠੇਕਾ ਪਤਾ ਕਿੰਨੇ ਦਾ ਆਉਂਦਾ ਸੀ? ਦੋ ਤੋਂ ਢਾਈ ਕਿੱਲਿਆਂ ਦਾ ਆਉਂਦਾ। ਦੱਸੋ,
ਅਸੀਂ ਨਾ ਇਹਦੇ ਤੇ ਆ ਗੱਲ ਕਰਦੇ ਹਾਂ ਇੱਕ ਆ ਜਿਹੜੀ ਗੱਲ ਹੈ ਨਾ, ਅਸੀਂ ਲਿਖ ਕੇ ਵੀ ਪਾ ਰਹੇ ਹਾਂ ਤੇ ਕਹਿ ਵੀ ਚੁੱਕੇ ਹਾਂ।
ਹੁਣ ਆਪਾਂ ਸਾਰੇ ਆਪਾਂ ਇੱਥੇ ਸਾਰੇ ਬੰਦੇ ਖੜੇ ਆ।
ਮੇਰੀ ਵੀਡੀਓ ਬਣੀ ਹੋਈ ਹੈ ਲੱਖੇ ਵੀਰ, ਪੂਰੇ ਪ੍ਰਸ਼ਾਸਨ ਨਾਲ ਬਹੁਤ ਜ਼ਿਆਦਾ ਟੱਕਰ ਲੱਗੀ ਸੀ ਅੱਜ ਤੋਂ ਮਹੀਨੇ ਦੀ ਗੱਲ ਆ, ਘੱਟੋ ਘੱਟ ਪੱਚੀ ਤੋਂ ਤੀਹ
ਉਹਦੀ ਵੀ ਨਿਸ਼ਾਨਦੇਹੀ ਲਈ ਇਹ ਪੱਬਾ ਭਾਰ
ਤੁਹਾਡੇ
ਚੈਨਲਾਂ ਨੇ ਕਵਰਿੰਗ
ਹੋਇਆ।
ਆਪਣੇ ਤੁਹਾਡੇ ਇੱਥੇ ਪੰਚਾਇਤੀ ਜ਼ਮੀਨ ਕਿੰਨੀ ਹੈ?
ਕੀਤੀ ਹੈ, ਤਿੰਨ ਦਿਨ ਲਗਾਤਾਰ ਚੱਲੀ। ਸੱਤਰ ਤੋਂ ਅੱਸੀ ਕਿੱਲੇ
ਹੁਣ ਅਸੀਂ ਇੱਕ ਗੱਲ ਕਹਿ ਰਹੇ ਹਾਂ ਕਿ ਇਹ ਸਾਰੀਆਂ ਪੰਚਾਇਤਾਂ ਕਰਨ ਕਿ ਤੀਜਾ ਹਿੱਸਾ ਪੰਚਾਇਤੀ ਜ਼ਮੀਨ ਦਾ ਗਰੀਬਾਂ ਲਈ ਰਾਖਵਾਂ ਹੋਵੇ।
ਉਹ ਹੈਗਾ ਜੀ ਐਸ ਪਰ ਕਾਨੂੰਨ ਦੇ ਨਹੀਂ ਰਹੇ।
ਹੈਗਾ ਜੀ। ਐਜ਼ ਏ ਪਰ
ਉਹੀ ਮੈਂ ਕਹਿ ਰਿਹਾ ਵੀ ਇਸ ਗੱਲ ਨੂੰ ਮੰਨਣ,
ਹਾਂ ਹਾਂ ਹਾਂ, ਇਹਨੂੰ
ਗੱਲ ਵੀ ਕਰਨਾ ਉਹ,
ਕਿਉਂਕਿ ਇਹ ਉਹਦੇ 'ਚ ਜੇ ਆਪਾਂ ਦੂਜੀਆਂ ਚੀਜ਼ਾਂ ਕਰ ਸਕਦੇ ਹਾਂ ਕਿ ਨਹੀਂ ਜੀ ਆ ਨੌਕਰੀਆਂ 'ਚ ਆ, ਫਲਾਨਿਆਂ 'ਚ ਆ, ਤੇ ਯਾਰ ਪੰਚਾਇਤ ਦੀ
ਇੰਪਲੀਮੈਂਟ ਕਰਨ।
ਪੜਿਆ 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 ਕਿੰਨਾ ਕੁਲਦੀਪ?
ਇਨਕਮ ਨਾ ਹੋਵੇ।
ਮੈਂ ਪਲੱਸ ਟੂ ਕਰਕੇ ਤਿੰਨ ਸਾਲ ਦੀ I T.
ਤੂੰ ਪੜਿਆ ਲਿਖਿਆ ਯਾਰ ਨੌਜਵਾਨ ਆ, ਨੌਜਵਾਨ ਹੋਰ ਵੀ ਪੜ੍ਹੇ ਲਿਖੇ ਖੜੇ ਆ, ਇਹਨਾਂ ਨੂੰ ਇਹ ਤਾਂ ਦੱਸੋ ਨਾ ਵੀ ਯਾਰ ਸਾਡਾ ਅਸਲ ਦੁਸ਼ਮਣ ਕੌਣ?
ਬਿਲਕੁਲ,
ਜਿਹੜਾ ਇੱਥੇ ਜਿਹੜੀ ਧਿਰ ਨੇ ਇੱਥੇ ਦੋ ਹਜ਼ਾਰ ਪੱਚੀ ਸੌ ਬਾਈ ਸੌ ਸਾਲ ਤੋਂ ਰਾਜ ਕਰ ਰਹੀ ਹੈ।
ਹਾਂਜੀ ਮੰਮੀ,
ਬੇਸ਼ੱਕ ਮੈਂ ਆਪਾਂ ਜੱਟ ਕਹਿ ਦਿੰਦੇ ਆ, ਕੋਈ ਮਜਬੀ ਕਹਿ ਦਿੰਦਾ, ਕੋਈ ਰਮਦਾਸੀਆ, ਕੋਈ ਮਹਿਰਾ ਡੋਡੀਆ, ਇਹਨਾਂ ਨੇ ਵੰਡਤਾ ਆਪਾਂ ਨੂੰ, ਜਾਤਾਂ 'ਚ ਵੰਡ ਕੇ ਕਹਿ ਰਹੇ ਆ ਨਾ।
ਠੀਕ ਹੈ ਮੰਮੀ, ਮੈਂ ਨਾ ਵੈਸੇ ਉੱਥੇ ਚੰਦ ਭਾਣ ਫਿਰ ਕਰਦਾ। ਹਾਂ ਹਾਂ, ਮੈਂ ਉੱਥੇ ਬੈਠ।
ਮੇਰੇ ਮੇਰੇ ਲਈ ਮਾੜਾ ਧਿਆਨ ਰੱਖ ਕੇ ਗੱਲ ਸੁਣੋ ਵੀ ਆਪਾਂ ਨੂੰ ਜਾਤਾਂ 'ਚ ਵੰਡਤਾ, ਵਰਨਾਂ 'ਚ ਵੰਡਤਾ, ਕਿੰਨੇ ਚਿਰ ਤੋਂ ਰਾਜ ਕਰ ਰਹੇ ਆ।
ਹਾਂਜੀ ਹਾਂਜੀ।
ਆ ਮੈਂ ਆ ਕਿਤਾਬ ਆ ਆ ਪੜ੍ਹੀ ਇਹਦੇ ਬਾਰੇ ਜ਼ਿਕਰ ਮੈਂ ਕਈ ਵਾਰੀ ਕੀਤਾ, ਭਾਰਤੀ ਲੋਕ ਨੀਚ ਕਿਵੇਂ ਬਣੇ, ਪ੍ਰੋਫੈਸਰ ਗੁਰਨਾਮ ਸਿੰਘ ਨੇ।
ਨੀਚ ਕਿਵੇਂ ਬਣੇ ਲਿਖੀ ਹੋਈ।
ਮੈਂ ਕਹਿੰਦਾ ਕੱਲੀ ਕੱਲੀ ਗੱਲ ਦਾ ਨਿਖੇੜਾ ਕਰਿਆ ਪਿਆ ਯਾਰ।
ਹੂੰ।
ਨਹੀਂ ਤੇ ਤੁਸੀਂ ਦੋਨੋਂ ਬੈਠੇ ਹੋ, ਸੋਨੀ ਕੌਣ ਹੈ? ਇਹ ਸਾਂਝ ਸਾਡੀ ਟੁੱਟਣ ਨਹੀਂ ਦੇਣੀ, ਇਹ ਸਾਂਝ ਸਾਡੀ ਐ ਹੋਣੀ ਚਾਹੀਦੀ, ਨੌ ਮਾਸ ਦਾ ਰਿਸ਼ਤਾ ਹੈ ਸਾਡਾ, ਪਰ ਰਜਵਾੜਾ ਸ਼ਾਹੀ ਦਾ ਧੱਕਾਸ਼ਾਹੀ ਨਹੀਂ ਅਸੀਂ ਸਹਿਣੀ।
ਮੈਂ ਉਹੀ ਮੈਂ ਗੱਲ ਕਰਦਾ ਨਾ। ਹਾਂ ਹਾਂ, ਉਹ ਜਿਹੜੀ ਸਰਮਾਏਦਾਰੀ ਆ ਉਹ ਸ਼ੁਰੂ ਤੋਂ ਹੀ ਆਏ ਰਹੀ ਆ।
ਇਹ ਚੀਜ਼ ਹੈ, ਸਾਂਝ ਨਹੀਂ ਟੁੱਟਣ ਦੇਣੀ। ਹਾਂ ਬਿਲਕੁਲ,
ਅੱਜ ਵੀ ਮੈਂ ਨਹੀਂ ਮੈਂ ਮੰਨਦਾ ਜਿਹੜੇ ਪਿੰਡਾਂ 'ਚ ਬਹੁਤ ਤਰ੍ਹਾਂ ਦੇ ਘੜੰਮ ਚੌਧਰੀ ਹੈਗੇ ਆ ਜਿਹੜੇ ਇਸ ਸਿਸਟਮ ਨੂੰ ਖਰਾਬ ਕਰੀ ਜਾਂਦੇ ਆ। ਤੇ ਪਰ ਸਾਡਾ ਨੁਕਸਾਨ ਸਾਰਿਆਂ ਦਾ, ਅਗਲਿਆਂ ਨੇ ਪਾੜ ਕੇ ਦਫਾੜ ਕਰਕੇ ਸਾਡਾ ਨੁਕਸਾਨ ਕਰਨਾ।
ਹੂੰ ਹੂੰ ਇਸੇ ਕਰਕੇ ਤਾਂ ਮੈਂ ਲੱਖੇ ਵੀਰ ਕਲੈਰੀਫਾਈ ਕੀਤਾ ਨਾ ਤੁਹਾਨੂੰ ਕਿ ਵੀ ਇਹ ਚੀਜ਼ ਇਹ ਵੀ ਨਹੀਂ ਹੋਣੀ ਚਾਹੀਦੀ ਕਿ ਸਾਡੀ ਕੋਈ ਪਰਸਨਲ,
ਉਹ ਮੈਨੂੰ ਦੱਸੋ, ਆਪਾਂ ਕਹਿ ਦਿੰਨੇ ਆ
ਹਾਂ,
ਸਿਰਫ ਇਹ ਹੈ ਤਾਂ ਸਾਡੇ ਸਮਾਜ ਲਈ, ਆਉਣ ਵਾਲੇ ਲਈ।
ਜਿਹੜਾ ਬੰਦਾ ਮਾੜਾ ਮਾੜਾ, ਜਿਹੜਾ ਬੰਦਾ ਮਾੜਾ ਮਾੜਾ, ਹੁਣ ਮੈਂ ਗਮਦੂਰ
ਹਾਂ
ਉਹ ਕੋਈ ਵੀ ਹੋਵੇ,
ਬਾਰੇ ਕੋਈ ਵੀ ਹੈ ਤੇ ਕੋਈ ਮਰਜ਼ੀ ਆ,
ਐਨੀਵਨ ਕੋਈ ਵੀ
ਕੋਈ ਵੀ ਹੋਵੇ,
ਜਿਹੜਾ ਬੰਦਾ ਗਲਤ ਉਹ ਗਲਤ ਆ।
ਹੋਵੇ।
ਇੱਕ ਗੱਲ ਬਾਈ ਨੇ ਕਹੀ ਸੀ ਮੇਰੇ ਨਾਲ, ਮੇਰਾ ਪਿੰਡ 'ਚ ਬਾਈਕਾਟ ਕਰਤਾ ਸੀ ਪੋਸਟਾਂ ਨੂੰ ਲੈ ਕੇ।
ਹਾਂ,
ਮੈਂ ਕਹਿੰਦਾ ਉਸ ਏਰੀਏ ਦਾ ਬਾਈ ਨੇ ਕੋਈ ਜੱਟ ਵਰਗ ਨਹੀਂ, ਕੁਛ ਨਹੀਂ ਦੇਖਿਆ, ਮੇਰੇ ਹੱਕ 'ਚ ਲਗਾਤਾਰ ਸਟੈਂਡ ਰੱਖਿਆ। ਮੈਂ ਕਹਿੰਦਾ ਮੇਰੀ ਜਾਨ ਵੀ ਜਾ ਸਕਦੀ ਉਦੋਂ। ਬਾਈ ਨੇ ਉਦੋਂ ਇੱਕ ਹੀ ਗੱਲ ਕਹੀ ਸੀ ਮੈਨੂੰ ਵੀ ਇੱਕ ਕੋਈ ਮਸਲਾ ਹੋ ਜੇ, ਉਹਨੂੰ ਲੈ ਕੇ ਤੁਸੀਂ ਪੂਰੇ ਵਰਗ ਨੂੰ ਬਦਨਾਮ ਨਾ ਕਰ ਦਿਓ। ਜਿਵੇਂ ਮੰਨ ਲਓ ਹੁਣ ਅੱਜ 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 ਆਹ ਮਸਲਾ ਹੋ ਗਿਆ ਉੱਥੇ, ਬਾਈ ਕਹਿੰਦਾ ਜਿਵੇਂ ਮੰਨ ਲਾ ਗਮੰਦੂਰ ਆ, ਗਮੰਦੂਰ ਨੂੰ ਫੁੱਲ ਬਲੇਟੋ, ਉਹਦਾ ਨਾਂ ਲੈ ਕੇ ਬਲੇਟੋ, ਪਰ ਪੂਰੇ ਮੰਨ ਲਓ ਤੁਸੀਂ ਉਸ ਕਾਸਟ ਨੂੰ ਉਹ ਕਰ ਦੇਣਾ। ਉਹ ਚੀਜ਼ ਤੇ ਤਾਂ ਗੱਲਾਂ ਹੋਈਆਂ ਵੀ ਅਸੀਂ।
ਨਹੀਂ ਉਹ ਨਹੀਂ, ਖੈਰ ਇਹਨਾਂ ਨੇ ਬਹੁਤ ਆਲਰੇਡੀ ਕਰ ਲਈ ਹੈ
ਨਹੀਂ, ਉਹ ਤਾਂ ਤੁਸੀਂ ਬਹੁਤ ਖੈਰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਉਹ ਗੱਲ ਨੂੰ ਨਾ,
ਤੁਸੀਂ ਦੇਖੀ ਹੈ ਜੀ।
ਥੋੜਾ ਜਿਹਾ
ਗੱਲ ਨੂੰ, ਔਰ ਬਹੁਤ ਸੋਹਣੇ ਤਰੀਕੇ ਨਾਲ ਹੈਂਡਲ ਕੀਤਾ ਤੁਸੀਂ।
ਜਿਵੇਂ ਬੀਜੇਪੀ ਲਾਂਬੂ ਲਾਉਣ ਨੂੰ ਫਿਰਦੀ ਸੀ ਉਹਦੀ ਬਹੁਤ ਕੋਸ਼ਿਸ਼ ਕੀਤੀ ਆ ਬਚਾਉਣ ਦੀ, ਬਚਾਇਆ ਵੀ ਆ।
ਇੱਕ ਹੋਰ ਵੀ ਗੱਲ ਸੁਣੋ, ਜੇ ਕਿਤੇ ਥੋੜਾ ਜਿਹਾ ਮਾਹੌਲ ਮਾਹੌਲ ਵਾਇਲੈਂਟ ਨਹੀਂ ਸੀ ਹੁੰਦਾ, ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਵੀ ਜਿਹੜਾ ਮੌਕੇ ਦਾ ਅਫਸਰ ਸੀ ਨਾ ਜਿਹੜਾ, ਜੇ ਕਿਤੇ ਉਹ ਥੋੜਾ ਜਿਹਾ ਮਾਹੌਲ ਨੂੰ ਤਰੀਕੇ ਨਾਲ ਹੈਂਡਲ ਕਰ ਲੈਂਦਾ ਨਾ, ਮਾਹੌਲ ਵਾਇਲੈਂਟ।
ਹੂੰ ਹੂੰ ਇੱਥੋਂ ਤੱਕ ਗੱਲ ਆਉਣੀ ਨਹੀਂ ਸੀ
ਦੂਜਾ ਮੈਂ ਵਾਰ-ਵਾਰ ਫੇਰ ਬੇਨਤੀ ਕਰ ਰਿਹਾ ਕਿ ਐਸਐਸਪੀ ਸਾਹਿਬ ਨੂੰ ਡੀਜੀਪੀ ਫੋਨ ਚੁੱਕ ਰਿਹਾ, ਡੀਆਈਜੀ ਫੋਨ ਚੁੱਕ ਰਿਹਾ, ਮੈਡਮ ਐਸਐਸਪੀ ਨੇ ਕਾਲ ਹੀ ਨਹੀਂ ਚੁੱਕੀ ਹਾਲੇ ਵੀ ਨਹੀਂ।
ਹਜੇ ਵੀ।
ਸਟਿਲ ਕੱਲ ਵੀ ਮੇਰੀ ਗੱਲ ਮੈਂ ਕਰਨ ਦੀ ਕੋਸ਼ਿਸ਼ ਕੀਤੀ। ਮੇਰਾ ਕਹਿਣ ਦਾ ਮਕਸਦ ਹੈ ਕਿ ਇੰਨਾ ਇੰਡੀਫਰੈਂਟ ਐਟੀਟਿਊਡ ਇੱਕ ਮਤਲਬ ਚੰਗਾ ਨਹੀਂ ਲੱਗਦਾ।
ਉਹਦਾ ਦਿਮਾਗ ਬਹੁਤ ਖਰਾਬ ਆ, ਉਹ ਤਾਂ ਬਹੁਤ ਜ਼ਿਆਦਾ।
ਜੇ ਇਹ ਕਿਤੇ ਉਦੋਂ ਮੌਕੇ ਤੇ ਫੋਨ ਚੁੱਕ ਲੈਂਦੇ ਤਾਂ ਇਹ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ, ਇਹ ਇਨਸੀਡੈਂਸ ਹੀ ਹੁੰਦਾ।
ਚੱਕਣਾ ਡਿਊਟੀ ਉਹਦੀ ਹਰ ਇੱਕ ਬੰਦੇ
ਹਾਂ, ਚੱਕਣਾ ਡਿਊਟੀ ਹੈ, ਬੀਇੰਗ ਅ ਪਬਲਿਕ ਸਰਵੈਂਟ ਉਹਦਾ ਉਹਦਾ ਫੋਨ ਉਠਾਉਣਾ ਜ਼ਰੂਰੀ ਹੈ। ਅੱਛਾ ਦੂਸਰਾ, ਇਹ ਮੁੰਡੇ ਸੀ ਨਵੇਂ, ਇਹਨਾਂ ਨੂੰ ਨਹੀਂ ਸੀ ਪਤਾ ਇਹ ਪ੍ਰਸ਼ਾਸਨ ਨੇ ਟੈਕਲ ਕਰਨਾ ਸੀ। ਯਾਰ ਜੇ ਇਹਨਾਂ ਨੇ ਧਰਨਾ ਲਾ ਲਿਆ ਸੀ ਤਾਂ ਵੱਧ ਤੋਂ ਵੱਧ ਦੋ ਦਿਨ ਲਾ ਲੈਂਦੇ, ਚਾਰ ਦਿਨ ਲਾ ਲੈਂਦੇ। ਧਰਨਾ ਲਾਉਣਾ ਉਹਦਾ ਡੈਮੋਕ੍ਰੈਟਿਕ ਰਾਈਟ ਹੈ।
ਧਰਨੇ ਲੱਗੇ, ਕਿੰਨੇ ਧਰਨੇ ਲੱਗੇ ਪਏ ਆ,
ਆਥਣ ਨੂੰ ਭੱਜ
ਇੱਕ ਤੁਸੀਂ ਕਹਿ ਰਹੇ ਹੋ ਕਿ ਧਰਨਾ ਇਲੀਗਲ ਹੈ, ਇਹ ਤਾਂ ਰੋਂਗ ਹੈ ਨਾ।
ਕਿੱਡੀ ਗੱਲ ਆ ਇਹ।
ਅਸੀਂ ਕੀ ਕਰਾਂਗੇ? ਪ੍ਰੋਟੈਸਟ ਹੀ ਕਰਾਂਗੇ ਨਾ। ਜੇ ਕਿਸੇ ਗਰੀਬ ਤੇ ਅਤਿਆਚਾਰ ਹੁੰਦਾ, ਜੇ ਉਸ ਘਰ ਦਾ ਕੋਈ ਮੁਲਾਜ਼ਮ ਬਣ ਗਿਆ, ਮੰਨ ਲਓ ਅਫਸਰ ਬਣ ਗਿਆ, ਮੰਨ ਲਓ ਮੈਂ, ਮੇਰੀ ਮਾਸੀ ਦਾ ਮੁੰਡਾ, ਉਹਦਾ ਗਾਂਹ ਇਹ ਰਿਸ਼ਤੇਦਾਰ ਹੈ, ਹੁਣ ਯਾਰ ਅਸੀਂ ਆਪਦੇ ਖੂਨ ਨਾਲ ਵੀ ਨਾ ਖੜਾਂਗੇ, ਹੋਰ ਕਿੱਥੇ ਖੜਾਂਗੇ? ਫਿਰ ਅਸੀਂ ਕੀ ਕਰਾਂਗੇ? ਭਾਵੇਂ ਮੈਂ ਭਲਾ ਮੈਂ ਗਜ਼ਟਿਡ ਅਫਸਰ ਹਾਂ, ਮੈਡਮ ਵਾਰ-ਵਾਰ ਉਹ ਦਿਨ ਕਹਿ ਰਿਹਾ ਕਿ ਜੀਓਜ਼ ਆਏ ਇੱਥੇ, ਜੀਓ, ਮੈਂ ਵੀ ਗਜ਼ਟਿਡ ਅਫਸਰ ਹਾਂ, ਸਾਡੇ ਹੀ ਘਰਾਂ ਨੂੰ ਜੇ ਤੁਸੀਂ ਪਈ ਜਾਓਗੇ ਤਾਂ ਫਿਰ ਤਾਂ ਰੋਂਗ ਹੈ ਨਾ। ਇਸ ਕਰਕੇ ਇਹ ਚੀਜ਼ਾਂ ਸਾਡੇ ਤੋਂ ਸਹਿਣ ਨਹੀਂ ਹੋਣੀਆਂ। ਕੁੱਲ ਮਿਲਾ ਕੇ ਇਹ ਹੈ ਕਿ ਮੈਂ ਵਾਰ-ਵਾਰ ਇੱਕੋ ਗੱਲ ਕਹਿਣਾ ਕਿ ਜੇ ਕਿਤੇ ਪ੍ਰਸ਼ਾਸਨ ਉਸ ਦਿਨ ਮੁਸਤੈਦੀ ਦਿਖਾਉਂਦਾ, ਖਾਸ ਕਰਕੇ ਐਸਐਚਓ ਜੇ ਕਿਤੇ ਮੁਸਤੈਦੀ ਦਿਖਾਉਂਦਾ ਨਾ ਇਸ ਮਾਹੌਲ ਨੂੰ ਵਾਇਲੈਂਟ ਹੋਣ ਦਿੰਦਾ, ਤਾਂ ਇਹ ਮਾਹੌਲ ਵਿਗੜਦਾ ਨਹੀਂ ਸੀ। ਇਹ ਮੁੰਡੇ ਨਵੇਂ ਸੀ, ਜੇ ਜਥੇਬੰਦਕ ਹੈ ਕੱਲਾ ਲਾਈਨ ਹਾਜ਼ਰੀ ਕੀਤਾ।
ਹੁਣ ਐਸਐਚਓ ਦਾ ਲਾਈਨ ਹਾਜ਼ਰ ਕਰਤਾ ਨਾ, ਲਾਈਨ ਹਾਜ਼ਰ।
ਉਹ ਤਾਂ ਫੇਰ ਬਹਾਲ ਹੋ ਜਾਣਾ।
ਮੈਂ ਵੈਸੇ ਗੱਲ ਕਰਦਾ ਲੱਖੇ ਵੀਰੇ, ਇਹ ਸੀ ਵਿਚਾਰੇ ਨੌਨ ਜਥੇਬੰਦਕ ਬੰਦੇ, ਜੇ ਜਥੇਬੰਦਕ ਬੰਦੇ ਹੁੰਦੇ ਤਾਂ ਆਰਾਮ ਨਾਲ ਬੈਠੇ ਹੁੰਦੇ। ਨਾਲੇ ਜਿਹੜੇ ਤਰੀਕੇ ਨਾਲ ਇਹਨੇ ਵਰਸ਼ਨ ਦਿੱਤਾ ਅੱਜ ਤੁਹਾਡੇ ਸਾਹਮਣੇ, ਇਹ ਕਹਿੰਦਾ ਸਾਨੂੰ ਉੱਥੇ ਧਰਨੇ ਬੈਠੇ ਧਰਨੇ ਤੇ ਬੈਠਿਆਂ ਨੂੰ ਇਹ ਖਬਰ ਮਿਲਦੀ ਹੈ, ਇਹ ਧਰਨੇ ਤੇ ਬੈਠੇ ਆ। D S P was very calm. D S P ਇਹਨਾਂ ਨੂੰ ਬੁਲਾ ਰਿਹਾ, ਉਹ ਬੁਲਾ ਰਿਹਾ ਕਿ ਆ ਜਾਓ ਆਪਾਂ ਲਿਖ ਲਿਖਾ ਕਰੀਏ। ਉਧਰੋਂ ਇਹਨਾਂ ਨੂੰ ਖਬਰ ਮਿਲਦੀ ਹੈ, ਜੋ ਇਹਨੇ ਵਰਸ਼ਨ ਦੱਸਿਆ ਵੀ ਉਧਰੋਂ ਖਬਰ ਮਿਲਦੀ ਹੈ ਇਹਨਾਂ ਨੂੰ ਧਰਨੇ ਤੇ ਬੈਠਣ ਨੂੰ ਵੀ ਤੁਹਾਡੇ ਘਰੇ ਵੜ ਗਏ ਗੁੰਡੇ ਬੰਦੇ। ਹੁਣ ਇਹ ਤਾਂ ਇਹ ਜਾਣਦਾ ਵੀ ਕੌਣ ਸੀ ਜਾਂ ਇਹ ਦੱਸਣਗੇ ਆਪ ਇਹਨਾਂ ਨੂੰ ਕਿਹਨੇ ਦੱਸਿਆ।
ਉਹ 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 ਪਿੰਡ ਵਾਲੇ ਸੀਗੇ ਜਿਹੜੇ ਬੜੇ ਘਰੇ।
ਦੇਖੋ ਕੁਝ ਬੰਦੇ, ਗੱਲ ਗੱਲ ਸੁਣਨ ਵਾਲੀ ਹੈ ਵੀਰੇ, ਪਹਿਲਾਂ
ਕੈਮਰੇ ਸੀਗੇ ਲੱਗੇ
ਓਕੇ।
ਗੱਲ ਸੁਣਿਓ। ਜਦੋਂ ਇਹ ਉੱਥੇ ਬੈਠੇ ਆ, ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਦੀ ਨਿੱਕੀ ਬੱਚੀ ਘਰੇ ਸੀ, ਸ਼ਹਿਨੂਰ ਆ ਉਹਦਾ ਨਾਂ, ਉਹਦੇ ਨਾਲ ਵੀ ਕੁੱਟਮਾਰ ਕੀਤੀ ਇਹਨਾਂ ਨੇ।
ਸਾਰਾ ਕੁਝ ਲੱਖੇ ਵੀ ਤਹਿਸ ਨਹਿਸ ਕਰਿਆ।
ਉਹਨੂੰ ਬਚਾਉਣ ਲਈ, ਆਪਣਾ ਘਰ ਬਚਾਉਣ ਲਈ ਕੁਝ ਬੰਦੇ ਇਹਨਾਂ ਦੇ ਇੱਧਰ ਭੱਜੇ, ਅੱਧੇ ਬੰਦੇ ਉੱਥੇ, ਇਹਨਾਂ ਤਿੰਨ ਚਾਰ ਬੰਦਿਆਂ ਨੂੰ ਪੁਲਿਸ ਬੁਲਾ ਰਹੀ ਹੈ ਵੀ ਆਜੋ ਆਪਾਂ ਲਿਖ ਲਿਖਾ ਕਰੀਏ। ਹੁਣ ਵਿਚਕਾਰ ਕੌਣ ਰਹਿ ਗਏ? ਉਹ ਜਿਹੜੇ ਨਵੇਂ ਮੁੰਡੇ। ਹੁਣ ਉਹਨਾਂ ਤੇ ਸਾਜ਼ਿਸ਼ ਤਹਿਤ ਇਹ ਦੱਸ ਰਿਹਾ ਵੀ ਉਹਨਾਂ ਤੇ ਪੈਲਟਿੰਗ ਹੋ ਗਈ, ਸਟੋਨ ਪੈਲਟਿੰਗ ਪੈਲਟਿੰਗ ਕਰਤੀ ਤੇ ਫਾਇਰਿੰਗ ਸ਼ੁਰੂ ਹੋ ਗਈ। ਹੁਣ ਜਦੋਂ ਮਾਹੌਲ ਹੀ ਹਫੜਾ ਦਫੜੀ ਚ ਕਰਤਾ ਤੇ ਫਿਰ ਉਹ ਆਪਣੇ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਕੁਛ ਤਾਂ ਕਰਨਗੇ। ਆਹ ਸੀ ਉਹ ਨੈਰੇਟਿਵ ਜਿਹੜਾ ਪਹਿਲੀ ਵੀਡੀਓ ਤੁਸੀਂ ਕਹਿ ਰਹੇ ਹੋ ਉਹ ਇੱਕ ਸਾਈਡਡ ਸੀ, ਤੇ ਜਿਹੜੀਆਂ ਬਾਕੀ ਵੀਡੀਓਜ਼ ਜਦੋਂ ਕੱਢ ਕੱਢ ਕੇ ਉਹ ਸਾਰੀਆਂ ਭੇਜੀਆਂ ਗਈਆਂ ਪ੍ਰਸ਼ਾਸਨ ਦੇ ਸਾਹਮਣੇ ਰੱਖੀਆਂ।
ਅੱਛਾ, ਇੱਕ ਗੱਲ ਹੋਰ ਬਹੁਤ ਕਹੀ ਗਈ ਹੈ ਕਿ ਪੁਲਿਸ ਨੇ ਪਰਿਵਾਰ ਨਾਲ ਜਾਂ ਉੱਥੇ ਬੈਠੇ ਤੁਹਾਡੇ ਧਰਨੇ ਵਾਲਿਆਂ ਨਾਲ ਕੋਈ ਜ਼ਿਆਦਤੀ ਕੀਤੀ, ਕੋਈ ਗੱਲ ਹੋਈ ਸੀ ਇਸ ਤਰ੍ਹਾਂ ਦੀ?
ਉਹ
ਕੁੱਟਿਆ ਕਿਹਾ ਗਿਆ, ਬਹੁਤ ਸੁਣਨ ਚ ਆਈ ਹੈ ਇਹ ਗੱਲ
ਕਦੋਂ ਜੀ?
ਤੇ ਕੀ
ਵੀਡੀਓ ਚਲੇ, ਪੁਲਿਸ ਵਾਲਿਆਂ ਨੇ ਤਸ਼ੱਦਦ ਕੀਤਾ।
ਇਹ ਪੁਲਿਸ ਨੇ ਪੁਲਿਸ ਨੇ ਵੀ ਕੁੱਟਮਾਰ ਕੀਤੀ ਹੈ।
ਉਹ ਤਾਂ ਇਹ ਦੱਸ ਸਕਦਾ।
ਚਲੋ ਰਹਿਣ ਦੋ ਫਿਰ, ਕੈਮਰੇ ਤਾਂ
ਹੂੰ ਹੂੰ
ਤੇ ਕੀ ਨਾਮ
ਰਹਿਣ ਕੋਈ।
ਹੂੰ ਹੂੰ ਹੂੰ
ਲੈਂਦੇ ਕੀ
Okay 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 okay.
ਉਹ ਜੋ
ਆਪਾਂ ਕਿੱਥੇ ਸੀ ਮੁੱਦੇ ਤੇ ਸੀ?
ਹਾਂਜੀ ਚੱਲਦੇ ਹਾਂ।
ਹਾਂ ਲੱਖੇ ਵੀਰ, ਇਹ ਸਮਾਜ ਲਈ ਲੜ ਰਹੇ ਸੀ, ਨਵੇਂ ਸਮਾਜ ਲਈ, ਹੈ ਨਾ। ਇਸ ਨੂੰ ਇੱਕ ਮੈਂ ਤਾਂ ਇੱਕ ਇਹ ਵੀ ਕਹਿਣਾ ਕਿ ਪਰਸਨਲੀ ਨਾ ਸਮਝਿਆ ਜਾਵੇ। ਵੈਸੇ ਮੇਰੇ ਪਿੰਡ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ। ਇੱਕ ਗੱਲ ਲੱਖੇ ਵੀਰ, ਮੇਰੇ ਪਿੰਡ ਦੇ ਲੋਕਾਂ ਦੇ ਉੱਪਰ, ਉਹਨਾਂ ਦੇ ਤੀਹ ਤੋਂ ਚਾਲੀ ਦੇ ਕਰੀਬ ਸੀ ਸਾਡੇ, ਮੇਰੇ ਨਾਲ ਮੈਂ ਅਰੈਸਟ ਹੋਇਆ ਸੀ ਖੁਦ ਨਾਲ। ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਸਾਡਾ ਸਰਪੰਚ, ਸਾਡਾ ਪੱਤਰਕਾਰ, ਸਾਡਾ ਕੁਲਦੀਪ ਬਾਹਰ ਆਉਣਾ ਚਾਹੀਦਾ, ਸਾਡੇ ਧੀ।
ਹਾਂ, ਵਾਰ-ਵਾਰ ਉਹ
ਨਹੀਂ ਠੀਕ ਆ,
ਹਾਂ, ਵਾਰ-ਵਾਰ ਇੱਕੋ ਗੱਲ।
ਬੀਬੀਆਂ ਕਹਿ ਰਹੀਆਂ, ਕਹਿੰਦੀਆਂ ਸਾਡੇ ਸੂਰਮੇ ਪੁੱਤ ਜੰਮੇ ਆ, ਵੀਡੀਓ 'ਚ ਦੇਖ ਰਹੇ ਆਪਾਂ।
ਹਾਂ,
ਬੀਬੀਆਂ, ਗਰੀਬ ਬੀਬੀਆਂ ਕਹਿ ਰਹੀਆਂ ਸਾਡੇ ਸੂਰਮੇ ਪੁੱਤ ਜੰਮੇ, ਭਲਾ ਜਾਨ ਚਲੀ ਜਾਵੇ, ਜੇ ਸਾਡਾ ਸਰਪੰਚ ਨਹੀਂ ਬਾਹਰ ਆਉਂਦਾ ਤਾਂ ਸਾਡੇ ਮੁੰਡੇ ਵੀ ਨਾ ਬਾਹਰ ਆਉਣ। ਦੇਖੋ ਜੇ ਹਾਲੇ ਉਹ ਕਹਿ ਰਹੇ ਕਿ ਇਹ ਬੰਦਾ ਮਾੜਾ, ਜੇ ਬੰਦਾ ਮਾੜਾ ਇਹਨੂੰ ਸਰਪੰਚ ਬਣਾ ਦੇਣਗੇ ਪਿੰਡ ਦੇ ਲੋਕ, ਉਹ ਵੀ ਆਜ਼ਾਦ। ਸੋਚੋ ਤੁਸੀਂ।
ਦੇਖ ਠੀਕ ਆ। ਅਸੀਂ ਵੀਰੇ ਅਸੀਂ ਮੈਂ ਹਮੇਸ਼ਾ ਧਨਾਡਾਂ ਦੇ ਖਿਲਾਫ ਹੀ ਲੜਦਾ। ਮੋਰਾਂ ਵਾਲੀ ਪਿੰਡ ਮਲੇਰਕੋਟਲੇ ਕੋਲੇ ਘਟਨਾ ਵਾਪਰੀ ਸੀ, ਬੱਚਾ ਕੁੱਟਿਆ ਸੀ ਪਤੰਗ ਜਾਣ ਪਿੱਛੇ।
ਮੈਂ ਹਾਂ
ਤੇ ਮੈਂ ਦੇਖਦਾ ਇੱਥੋਂ ਚੱਲ ਕੇ ਗਿਆ ਰਾਤ ਨੂੰ, ਮੈਂ ਜਾ ਕੇ ਬਹੁਤ ਮੇਰੇ ਯਾਰਾਂ ਮਿੱਤਰਾਂ ਦੇ ਫੋਨ ਕਰਾਏ ਵੀ ਬਾਈ ਨੂੰ ਕਹਿ ਨਮਹਾ ਨਾ ਧੱਕਾ ਹੋਇਆ।
ਤਿੰਨ ਸੌ ਸੱਤ ਦਾ ਪਰਚਾ ਕਰਾ ਕੇ ਆਇਆ। ਮੈਂ ਤਾਂ ਹਮੇਸ਼ਾ ਉਹਨਾਂ ਦੇ ਖਿਲਾਫ ਹਾਂ, ਕੋਈ ਵੀ ਆ।
ਲੱਖੇ ਵੀਰ, ਮੇਰੇ ਆ ਤਾਏ, ਮੇਰੇ ਤਾਏ ਚਾਚਿਆਂ ਨੇ ਮੇਰੇ ਫਾਦਰ ਨੂੰ ਮੇਰੀ ਸਿਸਟਰ ਕੋਲੋਂ ਲਿਆ ਕੇ ਨਾ, ਤੁਸੀਂ ਉਹਦੇ ਬਿਆਨ ਸੁਣ ਲਓ ਚਾਹੇ, ਪੱਪੂ ਨੇ ਆਪਦੀ ਗੱਡੀ ਤੇ ਲਿਆ ਕੇ ਉਹਨਾਂ ਨੂੰ ਕਹਿੰਦਾ ਕਿ ਆਪਦੇ ਪੁੱਤ ਦੇ ਖਿਲਾਫ ਇਹ ਕਹਿ ਤੂੰ ਵੀ ਤੈਨੂੰ ਅਸੀਂ ਪੈਸੇ ਦੇ ਦਾਂਗੇ, ਆਹ ਦੇ ਦਾਂਗੇ, ਜੋ ਕੁਝ ਵੀ ਕਿਹਾ। ਮੈਂ ਤਾਂ ਜੇਲ੍ਹ 'ਚ ਬੈਠਾ ਸੀ, ਮੈਨੂੰ ਤਾਂ ਹਜੇ ਵੀ ਨਹੀਂ ਪਤਾ, ਮੈਨੂੰ ਤਾਂ ਇਹਦੇ ਬਿਆਨ ਤੋਂ ਪਤਾ ਲੱਗਾ ਵਾ। ਕਹਿੰਦਾ ਵੀ ਤੂੰ ਇਹ ਕਹਿ ਵੀ ਮੇਰਾ ਪੁੱਤ ਚਿੱਟਾ ਵੇਚਦਾ। ਐਨ ਇਹ ਮੇਰੇ ਪਿਓ ਨੂੰ ਕਹਿੰਦਾ ਗਮਦੂਰ ਸਿੰਘ ਪੱਪੂ
ਕੌਣ ਕਹਿੰਦਾ? ਇਹ ਗਮਦੂਰ ਸਿੰਘ।
ਉਹ ਕੁੜੀਆਂ ਕਹਿ ਰਹੀਆਂ ਕਿ ਸਾਨੂੰ ਇਹ ਲੈ ਕੇ ਆਏ ਉੱਥੋਂ ਜਾ ਕੇ, ਆਪਦੀ
ਔਰ ਆਰ
ਅੱਛਾ,
ਕੁੜੀ ਕੋਲੇ ਸੀ, ਇਹਦੀ ਮੰਮੀ ਵੀ ਤੇ ਇਹਦੀ ਭੈਣ, ਉੱਥੋਂ ਬਿਠਾ ਕੇ ਲਿਆਏ।
ਹਾਂ ਮੇਰੇ ਮਾਂ
ਉਹ ਕੁੜੀਆਂ ਵੀਡੀਓ 'ਚ ਦੱਸ ਰਹੀਆਂ ਵੀ ਸਾਨੂੰ ਉਹ ਕਹਿੰਦੀਆਂ ਤੁਸੀਂ ਕੁਲਦੀਪ ਦੇ ਖਿਲਾਫ ਆ ਲਫ਼ਜ਼ ਬੋਲ।
ਆ ਮੇਰੇ ਤਾਏ ਚਾਚੇ ਵੀ ਨਾਲ ਬੋਲ ਰਹੇ ਸੀ, ਉਹਨਾਂ ਦੇ ਕਹਿੰਦੇ ਵੀ ਆਸ ਤੱਕ ਆ। ਮੈਂ ਨੌਜਵਾਨੀ ਬਚਾਉਣ ਦੀ ਗੱਲ ਕਰਦਾ ਲੱਖੇ ਵੀਰ, ਜਿਮ ਮੈਂ ਦੋ ਕਿੱਲਿਆਂ ਚ ਲਵਾਉਂਦਾ।
ਰੌਲਾ ਤਾਂ ਉਹੀ ਹੈ ਨਾ, ਸਾਨੂੰ ਤਾਂ ਆਪਣਿਆਂ ਨਹੀਂ ਮਾਰਿਆ,
ਹਾਂ,
ਹਾਂ ਹਾਂ, ਸਾਰੀਆਂ ਪ੍ਰਪੋਜ਼ਲਾਂ ਪਾਈਆਂ ਹੋਈਆਂ ਲੱਖੇ ਵੀਰ, ਜਿਮ, ਸਟੇਡੀਅਮ, ਗ੍ਰਿਡ, ਜਿਹੜੀ ਜਿਮ ਬਣਾਉਣੀ ਆ ਦੋ ਕਿੱਲਿਆਂ 'ਚ ਬਣਾਉਣੀ ਆ, ਲੇਡੀਜ਼ ਔਰ ਜੈਂਟਸ, ਕਿ ਨੇੜੇ ਨੇੜੇ ਦੇ ਸ਼ਹਿਰਾਂ ਦੀਆਂ ਲੇਡੀਜ਼ ਵੀ ਇੱਥੇ ਆਉਣ ਔਰ ਜੈਂਟਸ ਵੀ, ਇਨਕਮ ਹੋਵੇ ਚਾਰ ਜਣਿਆਂ ਨੂੰ, ਯਾਨੀ ਕਿ ਸੋਰਸ ਮਿਲੇ, ਸਿਕਿਉਰਿਟੀ ਗਾਰਡ ਲੱਗਣ ਚਾਰ ਜਣੇ, ਨਾਈਟ ਔਰ ਡੇ।
ਰੌਲਾ ਤਾਂ ਅਸੀਂ ਮਾਰ ਹੀ ਇੱਥੋਂ ਖਾ ਰਹੇ ਹਾਂ।
ਇਸ ਤਰ੍ਹਾਂ ਦੀਆਂ ਫੈਸਿਲਿਟੀਆਂ ਵਾਸਤੇ ਉਹ ਜਿਹੜਾ ਸਾਡਾ ਛੱਪੜ ਦੇਖ ਕੇ ਆਏ ਹੋ ਤੁਸੀਂ, ਉਹ ਬੰਦ ਕਰਕੇ ਮੈਂ ਉੱਥੇ ਦੁਕਾਨਾਂ ਪੈਂਤੀ ਬਣਾਉਣ ਵਾਸਤੇ ਬਣਾ ਰੱਖੀ ਹੈ ਪ੍ਰਪੋਜ਼ਲ, ਔਰ ਬੈਕ ਸਾਈਡ ਤੇ ਮੈਂ ਮੈਰਿਜ ਪੈਲੇਸ ਬਣਾ ਰਿਹਾ ਸੀ।
ਵੈਸੇ ਐ ਨਹੀਂ ਲੱਗਦਾ ਕਿੰਨੀ ਵਿਜ਼ਨ ਇਹਦੀ ਬਰੋਡ ਆ ਮੁੰਡੇ ਦੀ, ਹਾਂ, ਕਿੰਨੀ ਸਮਝ ਕਿੰਨੀ ਹੈ ਮੁੰਡੇ ਦੀ।
ਆਹ ਨਾਲੇ ਇਹਨੂੰ ਸਮਝ ਕਿੰਨੀ ਹੈ ਪੜ੍ਹਿਆ ਲਿਖਿਆ।
ਦੇਖੋ, ਸਗੋਂ ਪਿੰਡ ਵਾਲਿਆਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਅੱਗੇ ਲਿਆਉਣ।
ਤੇ ਮੈਨੂੰ ਇਸੇ ਕਰਕੇ ਪਤਾ
ਇੱਕ ਮੈਨੂੰ ਹੋਰ ਦੱਸ ਕੁਲਦੀਪ, ਬਾਕੀ ਜਿਹੜਾ ਜ਼ਿਮੀਂਦਾਰ ਵਰਗ ਆ ਉਹ ਤੇਰੇ ਨਾਲ ਹੈ?
ਔਰ ਜਿਹੜੀ ਜੀ ਜੀ ਅੰਦਰ ਖਾਤੇ ਨਾਲ ਆ, ਪਰ ਲੱਖੇ ਵੀਰ ਮਤਲਬ ਕਿ ਸਾਹਮਣੇ ਨਹੀਂ ਆਉਂਦੇ, ਅੰਦਰ ਖਾਤੇ ਬਿਲਕੁਲ ਨਾਲ ਆ।
live ਐਡੀ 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 ਦਹਿਸ਼ਤ ਪਾਈ ਬੈਠਾ
ਇਹਨਾਂ ਨੂੰ ਪੈਸੇ ਦਿੱਤੇ, ਪੈਸੇ ਦਿੱਤੇ ਇਹਨਾਂ ਨੂੰ ਸਾਰਿਆਂ ਨੂੰ। ਲੱਖੇ ਵੀਰ, ਇਹਨਾਂ ਨੇ ਰੋਟੀ ਘਰੇ ਨਹੀਂ ਪਕਾਈ ਆਪਦੇ ਸਾਰਿਆਂ ਨੇ, ਬੰਦੇ ਆ ਕੇ ਇੱਕ ਥਾਂ ਪਕਾਈ ਇਹਨਾਂ ਨੇ, ਪੈਸੇ ਇਕੱਠੇ ਕਰਕੇ ਪਿੰਡ ਚੋਂ ਤੇ ਇਹਨਾਂ ਨੂੰ ਪੈਸੇ ਦਿੱਤੇ ਉਹਨਾਂ ਨੇ।
ਹੂੰ।
ਮੈਂ ਇੱਕ ਇੱਕ ਗੱਲ ਹੋਰ ਆ, ਜਿਹੜੀ ਜ਼ਮੀਨ ਦੀ ਐਸੀ ਦੀ ਐਸੀ ਦੀ ਗੱਲ ਕਰਦੇ ਆ ਨਾ ਆਪਾਂ, ਉਹ ਜ਼ਮੀਨ ਪੰਚਾਇਤ ਨਹੀਂ ਲਿਖ ਕੇ ਦੇਣੀ ਹੁੰਦੀ ਆ ਵੀ ਐਸੀ ਬੰਦੇ ਐਨੀ ਰੱਖ ਸਕਦੇ ਆ।
ਇਹਦਾ ਮਤਲਬ ਨਾਲ ਹੈ, ਭਾਵਨਾ ਤਾਂ ਨਾਲ ਹੈ। ਹਾਂ, ਭਾਵਨਾ ਨਾਲ।
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਐਨੀ ਜ਼ਮੀਨ ਆ ਜਿਹੜੇ ਐਸੀ ਕੋਟੇ ਦੀ ਆ ਜਿਹੜੀ, ਉਹ ਤੁਸੀਂ ਵਾਹੁਣੀ ਆ, ਬਾਕੀ ਬਚਦੀ ਜਿਹੜੀ ਡੇਢ ਕਿੱਲੇ ਵਾਲੇ ਕਿੱਲੇ ਵਾਲੇ ਆ ਉਹ ਵਾਹੁਣਗੇ ਜੀ। ਸਿਕਿਉਰਿਟੀ ਦੇ ਟਰੈਕਟਰ ਆ ਯਾਰ, ਉਹਨਾਂ ਨੇ ਵੀ ਗੁਜ਼ਾਰਾ ਕਰਨਾ।
ਨਹੀਂ ਨਹੀਂ, ਜਿਹੜੇ ਵੀ ਗਰੀਬ ਹੈ, ਆਪਾਂ ਇਸੇ ਜਿਵੇਂ
ਹਾਂ
ਹਾਂ
ਤੁਸੀਂ ਪਹਿਲਾਂ ਕਿਹਾ ਨਾ ਕਿ ਇਹ ਤਾਂ ਸੰਵਿਧਾਨ 'ਚ ਹੋ ਗਿਆ, ਬਟ ਆਪਾਂ ਜਾਣਾ ਨਾ ਜਿਹੜਾ ਗਰੀਬ ਆ ਬੰਦਾ, ਯਾਰ ਉਹਦੀ ਮਦਦ ਕਿਉਂ ਨਾ ਹੋਵੇ?
ਹਾਂ ਹਾਂ, ਹੂੰ, ਮਦਦ ਕਿਉਂ ਨਾ ਹੋਵੇ ਜੀ।
ਮਾਨ ਸਾਹਿਬ, ਸੁਪਰੀਮ ਕੋਰਟ ਦਾ ਵਰਸ਼ਨ ਹੈ। ਸੁਪਰੀਮ ਕੋਰਟ ਨੇ ਹੁਣ ਲੇਟੈਸਟ ਵਰਸ਼ਨ ਦਿੱਤਾ ਹੈ। ਉਹ ਕਹਿੰਦੇ when they assert their rights they they become irritant for the society.
Yes, ਹਾਂ,
Schedule caste persons ਵਾਸਤੇ ਕਿਹਾ, when they assert their rights they become irritant for the society. ਜਦੋਂ ਕਹਿੰਦੇ ਕੋਈ ਗਰੀਬ ਬੰਦਾ ਆਪਣਾ ਹੱਕ ਜਤਾਉਂਦਾ ਹੈ ਨਾ, ਤੇ ਉਹ ਸੁਸਾਇਟੀ ਵਾਸਤੇ ਮਤਲਬ ਐਂ ਲੱਗਣ ਲੱਗ ਜਾਂਦਾ ਵੀ ਇਹਨੇ ਪਤਾ ਨਹੀਂ ਕੀ ਕਰਤਾ।
ਹਾਂ, ਰੌਲਾ ਇਹ ਮਾਨਸਿਕਤਾ ਬਣੀ ਵੀ ਹੈ,
ਪਤਾ ਕੀ ਹੈ ਇਹ ਇਹ ਪਤਾ ਕੀ ਹੈ
ਮਾਨਸਿਕਤਾ ਹੈ, ਗੰਦੀ ਮਾਨਸਿਕਤਾ
ਮਾਨਸਿਕਤਾ ਹੈ।
ਜੈ ਸਾਹਿਬ, ਇਹ ਹਮੇਸ਼ਾ ਹੀ ਰਿਹਾ।
ਦੇਖੋ, ਹੈ ਨਾ। ਹਾਂ ਹਾਂ।
ਇਹ ਜਦੋਂ ਤੋਂ ਦੁਨੀਆ ਬਣੀ ਹੈ ਨਾ, ਜਦੋਂ ਵੀ ਗਰੀਬ ਉੱਠਿਆ ਉਹ ਕੋਈ ਵੀ ਹੋਵੇ, ਉਹ ਉਦੋਂ ਇਹ ਗੱਲ ਪਈ ਪਈ ਆ ਕਿ ਨਹੀਂ ਯਾਰ, ਇਹ ਐ ਕਿਉਂ ਕਰ ਰਿਹਾ।
ਅੱਛਾ, ਅਗਲੀ ਗੱਲ ਤੁਹਾਨੂੰ ਇਸ ਪਿੰਡ ਦੀ ਦੱਸਦਾ, ਰਾਤ ਜੋ ਮੈਨੂੰ ਪਤਾ ਲੱਗਿਆ। ਆਹ ਸਾਰੇ ਵੀਰ ਖੜੇ ਆ, ਸਾਨੂੰ ਤਾਂ ਪਤਾ ਨਹੀਂ, ਇਹ ਰੈਜ਼ੀਡੈਂਟ ਹੈ ਇੱਥੋਂ ਦੇ, ਇਹ ਦੱਸ ਸਕਦੇ ਆ। ਮੈਨੂੰ ਇੱਕ ਪਰਸਨ ਮਿਲਿਆ, ਉਹ ਮੈਨੂੰ ਕਹਿੰਦਾ ਵੀ ਇਸ ਪਿੰਡ ਦਾ ਵਸਨੀਕ ਆ, ਉਹ ਜ਼ਿਮੀਂਦਾਰ ਪਰਿਵਾਰ ਹੈ। ਉਹਨੇ ਕਿਹਾ, ਕਹਿੰਦਾ ਵੀ ਮੇਰੇ ਘਰੋਂ ਪੱਠਾ ਦੱਥਾ ਕੁਲਦੀਪ ਦੇ ਡੰਗਰਾਂ ਵਾਸਤੇ ਆਉਂਦਾ ਰਿਹਾ, ਤੁਸੀਂ ਪੁੱਛ ਲਓ। ਕੀ ਇਹ ਸੱਚ ਹੈ ਬਈ? ਕੋਈ ਹੈਗੀ ਗੱਲ ਕੋਈ ਕਿ ਐਵੇਂ ਹੈ?
ਨਹੀਂ ਜੀ। ਨਹੀਂ ਤਾਂ ਡੰਗਰਾਂ ਦਾ ਨਹੀਂ ਪਤਾ ਜੀ, ਉਸੇ ਦਿਨ ਹੀ ਖੋਲ ਕੇ ਜਿੱਦੇ ਘਰ ਦੀ ਭੰਨ ਤੋੜ ਕੀਤੀ ਆ ਨਾ, ਉਦੋਂ ਹੀ ਪਤਾ ਨਹੀਂ ਇਹਦੇ ਡੰਗਰ ਕਿੱਧਰ ਗਏ।
ਆ ਲਓ ਜੀ, ਇੱਥੋਂ ਇਹ ਕੁਦਰਤੀ ਕਈ ਵਾਰੀ ਕੁਝ ਲੋਕ ਗੱਲ ਆ ਕੇ ਹੋਰ ਕਹਿੰਦੇ ਆ ਤੇ ਕੁਝ ਗੱਲ ਹੋਰ ਹੈ।
ਜਦੋਂ ਜਾ ਕੇ ਦੇਖੇ ਤਾਂ ਡੰਗਰ ਹੀ ਨਹੀਂ ਸੀ, ਮੋਟਰ ਚੱਲੀ ਜਾਂਦੀ ਸੀ, ਭੰਨ ਤੋੜ ਕੀਤੀ ਫਿਰਦੀ ਸੀ।
ਮੈਂ ਕਿਹਾ ਅੱਜ ਆਪਾਂ ਇੰਨੇ ਇਕੱਠੇ ਹੋਏ ਆ, ਪਤਾ ਵੀ ਲੱਗ ਜੇ ਵੀ ਕੀ ਉਹ ਗੱਲ ਸਹੀ ਹੈ ਕਿ ਜਸਟ ਹੈ।
ਨਹੀਂ ਪਾਏ, ਨਹੀਂ ਲੈ ਤਾਂ ਹੀ ਅਸੀਂ ਲੈ
ਅਸੀਂ
ਨਹੀਂ ਨਾ, ਤਾਂ ਹੀ ਆਪਾਂ ਕਲੀਅਰ ਕੀਤਾ ਸਾਰਿਆਂ ਦੇ ਵਿੱਚ ਬੈਠਿਆਂ ਨੇ।
ਗਏ ਤੇ ਘਰੇ।
ਇੱਕ ਨਾ ਬੋਲਿਆ, ਕੱਲਾ ਕੱਲਾ ਬੋਲੋ।
ਸੋ ਮਕਸਦ ਇਹ ਹੈ ਕਿ ਸਾਰੇ ਇੱਕੋ ਜਿਹੇ ਨਹੀਂ। ਇਹ ਗੱਲ ਸਰਪੰਚ ਨੇ ਹੁਣ ਕਹੀ ਹੈ ਵੀ ਕੁਛ ਕੁ ਘਰਾਂ ਨੇ ਤੁਹਾਨੂੰ ਪੈਸੇ ਦਿੱਤੇ ਆ ਰੋਟੀ ਪਕਾਉਣ ਲਈ, ਲੰਗਰ ਬਣਾਉਣ ਲਈ, ਹੈਂ ਦਿੱਤੇ ਆ ਨਾ?
ਹਾਂ, ਦਿੱਤੇ ਦਿੱਤੇ ਦਿੱਤੇ।
ਫਿਰ ਇਹਦਾ ਮਤਲਬ ਸਾਰੇ ਇੱਕੋ ਜਿਹੇ ਨਹੀਂ।
ਨਹੀਂ,
ਆਪਾਂ ਉਹ ਭਾਵਨਾ ਨਹੀਂ ਮਰਨ ਦੇਣੀ। ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਉਦਾਂ ਦਾ ਮੁੱਦਾ ਨਹੀਂ ਬਣਨ ਦੇਣਾ। ਬਸ ਮੈਂ ਮੈਂ ਵੀ ਇਹੀ ਚਾਹਣਾ ਕਿ ਤੁਸੀਂ ਸਾਰਿਆਂ ਨੇ ਇੱਥੇ ਹੀ ਵਸਦੇ ਰਹਿਣਾ, ਬਾਕੀਆਂ ਨੇ ਬਾਕੀਆਂ ਨੇ ਆ ਕੇ ਪਾਸੇ ਹੋ ਜਾਣਾ।
ਨਹੀਂ, ਪਿੰਡ ਨੇ ਫਾਇਦ ਕੀਤੇ ਜਦੋਂ ਹੁਣ ਚਾਹੀਦਾ ਤੁਸੀਂ ਲਓ, ਤੁਸੀਂ ਕੋਈ ਗੱਲ ਨਹੀਂ, ਸਾਡੇ ਨਾਲ ਲੜੇ, ਉਹਨਾਂ ਨਾਲ ਲੜੇ ਆ, ਕਿਹਾ ਸਾਰਿਆਂ ਨੇ।
ਆਪਾਂ ਸਾਰਿਆਂ ਨੇ ਇੱਥੇ ਹੀ ਰਹਿਣਾ, ਬਾਕੀ ਤਾਂ ਸਾਰੇ ਪਾਸੇ ਹੋ ਜਾਣਗੇ। ਆਪਾਂ ਆਪਣੀ ਸਾਂਝ ਨਹੀਂ ਮੁੱਕਣ ਦੇਣੀ।
ਨਹੀਂ ਨਹੀਂ, ਸਾਂਝ ਜ਼ਰੂਰੀ ਹੈ ਯਾਰ।
ਬਾ ਉਹੀ ਉਹੀ ਗੱਲ ਅਸੀਂ ਨੇ ਕਿਹਾ ਜੀ, ਉਹਨਾਂ ਨੇ ਸਾਰਿਆਂ ਨੇ ਕਿਹਾ ਜੀ ਆਪਣੇ।
ਜਦੋਂ ਨਾਲ ਰਹਿੰਦੇ ਆ, ਹਰ ਦੁੱਖ ਸੁੱਖ ਸਾਂਝੇ ਆ, ਤਾਂ ਉਹੀ ਤਾਂ ਕਿਉਂ ਮਿਟਣੀ ਨਹੀਂ? ਕੋਈ ਬੰਦਾ ਕਿਸੇ ਨਾਲ ਧੱਕਾ ਕਰਦਾ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਮੈਂ ਨਾ ਇੱਕ ਅਸੀਂ ਬਾਕੀ ਸਾਰੀਆਂ ਗੱਲਾਂ ਕਰਤੀਆਂ, ਲੱਖੇ ਮੱਲਾ ਦਾ ਆਪਾਂ ਚੱਲਣਾ ਵੀ ਹੈ। ਇੱਕ ਗੱਲ ਜ਼ਰੂਰ ਅਸੀਂ ਕਵਾਂਗੇ ਆਪਦੇ ਵੱਲੋਂ, ਤੁਸੀਂ ਇਹਦੇ ਤੇ ਭਲਾ ਕੁਝ ਕਹੋ ਨਾ, ਜੋ ਵੀ ਬੰਦੇ ਸ਼ਾਮਲ ਹੈ, ਜੋ ਵੀ ਉਹਦੇ ਲਈ ਝੁਕਣ ਦੀ ਲੋੜ ਨਹੀਂ। ਜੋ ਵੀ ਸ਼ਾਮਲ ਆ ਉਹਨੂੰ ਸ਼ਾਮਲ ਜ਼ਰੂਰ ਰੱਖਿਓ ਜੀ। ਇਹ ਨਾ ਸੋਚਿਓ ਜੇ ਵੀ ਇਹਨੂੰ ਆਪਾਂ ਛੱਡ ਦੇਣਾ, ਇਹਨੂੰ ਰੱਖਣਾ, ਬਿਲਕੁਲ ਨਾ ਸੋਚਿਓ ਜੇ। ਪੰਜਾਬ ਨਾਲ ਖੜੂਗਾ ਤੁਹਾਡੇ ਆ ਕੇ, ਕਿਉਂਕਿ ਜਿਹਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਆਪਾਂ ਧੱਕਾ ਹੋਣ ਨਹੀਂ ਦੇਣਾ, ਚਾਹੇ ਉਹ ਕਿਸੇ ਨੇ ਵੀ ਕੀਤਾ ਹੋਵੇ। ਇਹਦਾ ਜ਼ਰੂਰ ਹੈ ਸਾਡੇ ਵੱਲੋਂ ਤੁਹਾਨੂੰ ਪੂਰਾ ਭਰੋਸਾ ਹੈ। ਜੇ ਜੀ ਕੋਈ ਵੀ ਗੱਲ ਕਿਤੇ ਵੀ ਤੁਹਾਡੇ ਤੇ ਕੋਈ ਬੋਝ ਆਊਗਾ, ਅਸੀਂ ਨਾਲ ਖੜਾਂਗੇ ਆ ਕੇ। ਪਰ ਆਪਾਂ ਕਿਸੇ ਨੂੰ ਵੀ ਬਖਸ਼ਣਾ ਨਹੀਂ ਜਿਹਨੇ ਗਲਤ ਕੀਤਾ, ਕੋਈ ਵੀ ਹੋਵੇ। ਕਿਉਂਕਿ ਯਾਰ ਜੇ ਇਹ ਗੱਲ ਆਪਾਂ ਛੱਡ ਦਿਆਂਗੇ ਨਾ ਇੱਕ ਨੂੰ ਵੀ, ਤਾਂ ਉਹਦਾ ਅੱਗੇ ਜਾ ਕੇ ਗਲਤ ਨਤੀਜਾ ਨਿਕਲੂਗਾ ਕਿ ਅਸੀਂ ਗਲਤ ਕਰ ਸਕਦੇ ਹਾਂ ਔਰ ਬਚ ਵੀ ਸਕਦੇ ਹਾਂ।
ਬਚ ਵੀ ਸਕਦੇ।
ਉਹ ਚਾਹੇ ਵਰਦੀ ਚ ਹੋਵੇ, ਉਹ ਚਾਹੇ ਕੋਈ ਧਨਾੜ ਹੋਵੇ, ਚਾਹੇ ਉਹ ਕੋਈ ਵੀ ਹੋਵੇ।
ਪਰ ਇਹਨਾਂ ਗੱਲਾਂ ਦੇ ਨਾਲ ਇੱਕ ਗੱਲ ਹੋਰ ਯਾਦ ਰੱਖਣੀ ਹੈ, ਜਿਵੇਂ ਤੁਸੀਂ ਏਕਾ ਬਣਾ ਕੇ ਰੱਖਿਆ ਨਾ, ਏਕਾ ਨਹੀਂ ਤੋੜਨਾ ਆਪਦਾ।
ਹਾਂ,
ਇੱਕੋਂ ਤਾਂ ਤੁਸੀਂ ਤਾਕਤ ਖਿੰਡ ਗਏ ਤਾਂ ਫੇਰ ਕੰਮ ਕਰਾ।
ਇਹ ਭਰਾਵੋ, ਕਿਸੇ ਜੱਟ ਦਾ, ਕਿਸੇ ਐਸਸੀ ਦਾ ਪਤਾ
ਬਹੁਤ ਤਰ੍ਹਾਂ ਦੇ,
ਇੱਕੋਂ ਤਾਂ ਤੁਹਾਡਾ ਕੋਈ ਮਾਈ ਦਾ ਲਾਲ ਵਾਲ ਨਹੀਂ ਵਿੰਗਾ ਕਰ ਸਕਦਾ, ਇੱਕੋਂ ਤਾਂ।
ਮਾਮਲਾ ਨਹੀਂਗਾ।
ਦੇਖੋ, ਬਹੁਤ ਤਰ੍ਹਾਂ ਦੇ ਉਹਨਾਂ ਨੇ ਹੱਥ ਕੰਡੇ ਵਰਤਨੇ ਹੁਣ।
ਦੇਖੋ ਮੈਂ ਕੁਲਦੀਪ ਮੇਰੀ ਗੱਲ, ਗੁਰੂ ਨਾਨਕ ਪਾਤਸ਼ਾਹ ਨੇ ਕੀ ਕਿਹਾ ਸੀ? ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਤ। ਵੀ ਮੈਂ ਤਾਂ ਉਹਨਾਂ ਨਾਲ ਆ ਯਾਰ ਜਿਹੜੇ ਸਭ ਤੋਂ ਨੀਵੇਂ ਆ ਉਸ ਵੇਲੇ ਵੀ, ਹਨਾ। ਤੇ ਅਸੀਂ ਠੀਕ ਆ, ਸਾਨੂੰ ਉਹਨਾਂ ਨੇ ਵੰਡਤਾ। ਮੈਂ ਮੰਨਦਾ ਵੀ ਜਿਹੜਾ ਬ੍ਰਾਹਮਣਵਾਦ ਨੇ ਜੋ ਕੰਮ ਕੀਤਾ ਉਹ ਕਰ ਵੀ ਹੁਣ ਵੀ ਕਰ ਰਹੇ ਆ, ਇਹ ਇਸ ਕਰਕੇ ਸੁਨੇਹਾ ਇਹਦਾ ਸਾਂਝੇ ਤੌਰ ਤੇ ਦੇਣ ਆਏ ਆ ਯਾਰ ਵੀ ਪਹਿਲੀ ਗੱਲ ਤਾਂ ਜਿਵੇਂ ਆਪਾਂ ਦੇਖਦੇ ਆ ਵੀ ਯਾਰ ਆ ਮੈਂ ਬਹੁਤ ਵਾਰੀ ਆਵਾਜ਼ ਉਠਾਈ ਆ ਵੀ ਆਪਾਂ ਫਾਰਮ ਭਰਦਾ ਕਾਲਮ ਆਉਂਦੇ ਆ ਵੀ ਤੁਹਾਡੀ ਜਾਤੀ ਲਿਖੋ ਹਨਾ, ਆਪਾਂ ਲਿਖਦੇ ਜੱਟ ਸਿੱਖ, ਮਜਬੀ ਸਿੱਖ, ਰਮਦਾਸੀਆ ਸਿੱਖ। ਜਿਹੜਾ ਸਿੱਖ ਆ ਗਿਆ, ਜਿਵੇਂ ਬਾਈ ਨੇ ਕਿਹਾ ਸਿੱਖ ਆ ਗਿਆ, ਉਹਦੀ ਜਾਤ ਕੀ ਰਹੇਗੀ?
ਇੱਕ ਹੀ ਗੱਲ
ਇਹ ਇਹ ਚੀਜ਼ ਸਾਨੂੰ ਸਮਝਣ ਦੀ ਲੋੜ ਆ। ਇਹ ਸਾਰੇ ਇਕੱਠੇ ਹੋ ਕੇ ਆਪਾਂ ਸੁਨੇਹਾ ਦੇਵਾਂਗੇ ਸਾਰੇ ਵਰਗ ਨੂੰ, ਤਾਂ ਹੀ ਇਕੱਠੇ ਹੋ ਸਕਦੇ ਨੇ। ਇਹ ਐ ਐਂ ਦਫਾੜ ਪਾਈ ਜਾਣਾ, ਉਹਨਾਂ ਨੇ ਸਾਨੂੰ ਪਾੜ ਕੇ ਛਿੱਤਰ ਵੀ ਮਾਰਨਗੇ ਸਾਰਿਆਂ ਦੇ ਵੱਖਰੋ ਵੱਖਰੇ ਕਰਕੇ, ਤੇ ਰਾਜ ਵੀ ਕਰਨਗੇ ਤੇ ਕਰੀ ਵੀ ਜਾਂਦੇ।
ਮਾਰ ਵੀ ਰਹੇ ਆ, ਮਾਰ ਵੀ ਰਹੇ,
ਹਾਂ
ਲੱਖੇ ਵੀਰੇ, ਹੁਣ ਸਾਰਾ ਕੁਝ ਕਰ ਲਿਆ, ਸਾਰਾ ਕੁਝ ਦੇਖ ਲਿਆ, ਹੁਣ ਤਾਂ ਤੁਹਾਡੀ ਲੋੜ ਹੈ। ਜੇ ਸਾਥ ਦਓਗੇ, ਨਾਲ ਲੈ ਕੇ ਚੱਲੋਗੇ, ਫਿਰ ਤਾਂ ਸਾਰਾ ਕੁਝ ਜਿਹੜਾ ਕੁਝ ਤੁਸੀਂ ਮੈਨੂੰ ਦੇਖਿਆ ਕਿ ਬਹੁਤ ਬਿਲਕੁਲ ਬਿਲਕੁਲ ਲੜ ਰਹੇ ਹੋ ਬ੍ਰਦਰ, ਬਸ ਹੁਣ ਅਸੀਂ ਤੁਹਾਡੇ ਛੋਟੇ ਭਰਾ ਹਾਂ।
ਮੈਂ ਤਾਂ ਵੀਰੇ ਤੂੰ ਮੈਨੂੰ ਆ ਦੱਸ, ਮੈਂ ਤਾਂ ਬਹੁਤ ਚਿਰ ਦਾ ਲੜਦਾ ਆ ਰਿਹਾ। ਤੁਸੀਂ ਇਹ ਦੇਖੋ, ਮੈਂ ਆਹ ਰੂਮੀ ਵਾਲਾ ਡੇਰਾ ਨਹੀਂ ਇੱਥੇ, ਮੈਂ ਕਿਹਾ ਸਾਲ ਦੇ ਖਿਲਾਫ ਪਹਿਲਾਂ ਬੋਲਿਆ ਹੋਇਆ ਵੀ ਯਾਰ ਇੱਥੇ ਵਿਤਕਰਾ ਹੁੰਦਾ।
ਬਿਲਕੁਲ, ਹਾਂ
ਅੱਜ ਇੱਥੇ ਦੋ ਬਾਟੇ ਰੱਖੇ ਜਾਂਦੇ ਆ ਅਮਰ ਛਕਾਉਣ ਲਈ ਕਈ ਦਲ ਪੰਥਾਂ ਦੇ ਵਿੱਚ, ਅਸੀਂ ਤਾਂ ਉਹਦੇ ਖਿਲਾਫ ਵੀ ਬੋਲੇ ਵੀ ਨਹੀਂ ਹੋਣੇ ਚਾਹੀਦੇ।
ਹਾਂ ਹਾਂਜੀ।
ਸਿੱਖੀ ਅੰਦਰ ਇਹ ਤੁਸੀਂ ਕੀ ਕਰੀ ਜਾਂਦੇ ਹੋ? ਅਸੀਂ ਤਾਂ ਹਮੇਸ਼ਾ ਹਾਲਾਂਕਿ ਵਿਰੋਧ ਕਰਦੇ ਆ,
ਪਰ ਅਨਫੋਰਚੂਨੇਟਲੀ ਸਾਲਾ ਇਹ ਖਤਮ ਨਹੀਂ ਹੋ ਰਿਹਾ, ਉਲਟਾ ਵਧਾਏ ਵਧੀ ਜਾਂਦਾ
ਬਾਈ ਜੀ, ਬਾਈ ਜੀ ਆ
ਉਹ ਉਹ
ਪਾੜਾ ਭੈਣ ਚੋਦ ਵਧੀ ਜਾਂਦਾ।
ਪਤਾ ਕੀ ਇੱਕ ਗੱਲ,
ਉਹਨਾਂ ਹੀ ਉਹਨਾਂ ਦਾ ਜ਼ੋਰ ਲੱਗਿਆ ਪਿਆ।
ਹਾਂ, ਗੇਮ ਭੈਣ ਚੋਦ ਖੇਡੀ ਜਾਂਦੇ ਆ।
ਇੱਕ ਇੱਕ ਗੱਲ ਵੇਖਿਓ ਜੇ, ਜਦੋਂ ਕੋਈ ਇਹੋ ਜਿਹੀ ਚੀਜ਼ ਹੁੰਦਾ ਉਹ ਧੱਕਾ ਹੈ,
ਹਾਂ,
ਹੂੰ
ਪਰ ਕੁਦਰਤ ਦੀ ਸ਼ਕਤੀ ਹੁੰਦੀ ਹੈ ਕਿ ਉਹਦੇ ਚੋਂ ਇੱਕ ਚੰਗਾ ਪਾਸਾ ਵੀ ਨਿਕਲਦਾ।
ਹਾਂ,
ਨਿਕਲਦਾ ਨਿਕਲ
ਚੰਗਾ ਪਾਸਾ ਵੀ ਨਿਕਲਦਾ।
ਅੱਜ ਆਪਾਂ ਬੈਠੇ ਆ ਗੱਲਾਂ ਕਰ ਰਹੇ ਆ ਨਾ ਇੱਥੇ, ਸਾਰਿਆਂ ਨੂੰ ਆਪਾਂ ਪੰਜਾਬ ਨੂੰ ਜਾਂ ਦੁਨੀਆ ਦੇ ਜਿੰਨੇ ਆਪਣੇ ਬੰਦੇ ਨੇ ਬਾਹਰਲੇ, ਆਪਾਂ ਮੈਸੇਜ ਦੇ ਰਹੇ ਆ ਨਾ ਉਹਨਾਂ ਨੂੰ ਕਿ ਯਾਰ ਅਸੀਂ ਇੱਕ ਹਾਂ, ਔਰ ਕਹਿਣ ਚ ਨਹੀਂ ਕਰਮ ਚ ਇੱਕ ਹੋਈਏ।
ਬਹੁਤ।
ਹਾਂ
ਬਾਈ ਇਹਦੇ ਵਿੱਚ ਇਹ ਸੀਗਾ ਪਹਿਲਾਂ ਥੋੜਾ ਟਾਈਮ ਪਹਿਲਾਂ ਹੀ ਗੱਲ ਅਵਤਾਰ ਵੀ ਜਦੋਂ ਕੋਈ ਇਹ ਮਸਲਾ ਹੋ ਜਾਂਦਾ ਸੀ, ਪਹਿਲਾਂ ਵੀ ਹੁੰਦੇ ਸੀ, ਉੱਥੇ ਇਕੱਲੇ ਐਸਸੀ ਜਥੇਬੰਦੀਆਂ ਜਾਂ ਮਜ਼ਦੂਰ ਲੜਦੇ ਹੁੰਦੇ ਸੀ। ਹੁਣ ਬਦਲਾਅ ਇੰਨਾ ਹੋਇਆ ਵੀ ਜਿਵੇਂ ਤੁਸੀਂ ਆ ਗਏ, ਤੁਸੀਂ ਬੋਲੋਗੇ ਫਰਕ ਤਾਂ ਜ਼ਰੂਰ ਪਿਆ ਤੇ ਪਰ ਇੱਕ ਗੱਲ ਹੋਰ ਆ ਵੀ ਸਾਰੇ ਬੰਦੇ ਜਾਤੀਵਾਦੀ ਨਹੀਂ ਹੁੰਦੇ। ਮੈਂ ਕਹਿਣਾ ਇਕੱਲੇ ਜੱਟ ਨਹੀਂ, ਸਾਰਿਆਂ 'ਚ ਇਹ ਬਾਈ ਬਿਮਾਰੀ ਉਹਨਾਂ ਨੇ ਬ੍ਰਾਹਮਣਵਾਦ ਨੇ ਇੰਨੀ ਟੀਕਾ ਹੀ ਉਹਨਾਂ ਨੇ ਇਹ ਜਿਹੜਾ ਇਹ ਬਿਮਾਰੀ ਆ, ਇਹਦੇ ਸ਼ਿਕਾਰ ਸਾਰੇ ਆ,
ਪਤਾ ਕੀ ਆ, ਵੇਖਿਓ ਜੇ ਹੁਣ ਜਿਵੇਂ ਬਾਈ ਜੀ ਨੇ ਗੱਲ ਕੀਤੀ ਆ, ਗੱਲ ਕਿੱਡੀ ਵਧੀਆ ਗੱਲ ਆ, ਇਹਨਾਂ ਦੇ ਪਿੰਡ ਦੀ ਗੱਲ ਹੈ।
ਸਾਰੇ ਸ਼ਿਕਾਰ ਆ ਇਹਦੇ।
ਲੈ ਵੀ ਮਦਦ ਤਾਂ ਕੀਤੀ ਪਰ ਖੁੱਲ ਕੇ ਸਾਹਮਣੇ ਨਹੀਂ ਆ ਰਹੇ, ਇਹ ਵੀ ਖਤਮ ਕਰਨਾ ਹੈ ਕਿ ਜੇ ਤੁਸੀਂ ਮਦਦ
ਹਾਂ।
ਜਿਹਦੇ ਨਾਲ ਖੜਨਾ ਨੰਗੇ ਧੜ ਖੜੋ।
ਕਰ ਰਹੇ ਹੋ ਕਿ ਸਹੀ ਹੈ ਤਾਂ ਫਿਰ ਨੰਗੇ ਧੜ ਖੜੋ।
ਨੰਗੇ ਧੜ ਆਓ।
ਜੇ ਤੁਸੀਂ ਮੈਂ ਪਤਾ ਕੀ ਹੈ, ਸਭ ਤੋਂ ਹਿਪੋਕ੍ਰੇਸੀ ਕੀ ਹੈ ਬਾਈ ਜੀ, ਕਿ ਤੁਹਾਡੇ ਕੋਲੇ ਇੱਥੇ ਬਹਿ ਕੇ ਕੋਈ ਹੋਰ ਗੱਲ, ਉੱਥੇ ਜਾ ਕੇ ਹੋਰ ਗੱਲ, ਆ ਖਤਮ ਕਰਨ ਦੀ ਲੋੜ ਹੈ।
ਹਾਂ,
ਔਰ ਇਹ ਤੁਸੀਂ ਖਤਮ ਕਰਨੀ ਸ਼ੇਰੋ, ਜਿਹੜਾ ਇਹੋ ਜਿਹਾ ਬੰਦਾ ਹੋਵੇ ਨਾ ਉਹਨੂੰ ਕਹ ਚੱਲ ਇੱਥੋਂ।
ਨਾਲੇ ਇੱਕ ਮੈਂ ਹੋਰ ਚੀਜ਼ ਨੋਟ ਕਰਦਾ, ਮੈਂ ਤਾਂ ਖੈਰ ਇਹਨੂੰ ਇੰਨਾ ਜ਼ਿਆਦਾ ਮਿਲਿਆ ਨਹੀਂ ਸੀ, ਹੁਣ ਜਦੋਂ ਇਹ ਤੇ ਪੈ ਗਈ ਅਸੀਂ ਆਏ ਆ, ਮੈਂ ਤਾਂ ਯਾਰ ਇਹਦੀ ਵਿਜ਼ਨ ਦੇਖ ਕੇ ਹੈਰਾਨ ਆ। ਇਹਦਾ ਤਾਂ ਇਹਦਾ ਤਾਂ ਵਿਜ਼ਨ ਹੀ ਬੜੀ ਤਕੜੀ, ਇੰਨੀ ਤਾਂ ਕਿ ਐਮਐਲਏ ਦੀ ਵਿਜ਼ਨ ਨਹੀਂ ਹੁੰਦੀ ਜਿੰਨੀ ਇਹ ਵਿਜ਼ਨ ਬਣਾਈ ਬੈਠਾ ਪਿੰਡ ਪ੍ਰਤੀ, ਪਿੰਡ ਦੀ ਡਿਵੈਲਪਮੈਂਟ ਪ੍ਰਤੀ ਕਿੱਡੀ ਵਿਜ਼ਨ ਇਸ ਮੁੰਡਾ ਰੱਖੀ ਬੈਠਾ, ਇੱਕ ਨੌਜਵਾਨ ਮੁੰਡਾ, ਇੱਕ ਪਲੱਸ ਟੂ ਪਾਸ ਮੁੰਡਾ।
ਆ
ਐਡੀ ਤਕੜੀ ਵਿਜ਼ਨ ਯਾਰ ਤੇਰੀ, ਕਿੰਨੀ ਪਲੈਨਿੰਗ ਕਰੀ ਬੈਠਾ।
ਨਹੀਂ, ਇਹਦੀ ਇਹਦੀ ਵਿਜ਼ਨ ਹੋਰ ਨਾਲ ਜੋੜੋ, ਐਮਐਲਏ ਕੋਲੇ ਵਿਜ਼ਨ ਹੁੰਦੀ ਪਹਿਲਾਂ ਤੋਂ ਹੀ ਨਹੀਂ ਹੈ, ਉਹ
ਹਾਂ ਹੁੰਦੀ ਠੀਕ ਹੈ, ਸਹੀ ਗੱਲ ਹੈ।
ਤੇ ਇੱਕ ਹੋਰ ਗੱਲ ਆ ਬਾਈ ਵੀ ਜਿਹੜੇ ਮੰਨ ਲਓ ਇਹ ਸ਼ਰਾਰਤੀ ਕੰਮ ਆਨਸਰ ਕਰ, ਮੇਰੇ ਨਾਲ ਤਾਂ ਦਸ ਸਾਲ ਦਾ ਹੋ ਰਿਹਾ, ਪਰ ਉਹ ਚ ਨਿਕਲਦੇ ਪੰਜ ਸੱਤ ਹੀ ਹੁੰਦੇ, ਸਾਰਾ ਪਿੰਡ ਨਹੀਂ ਹੁੰਦਾ, ਪੰਜ ਚਾਰ ਬੰਦੇ ਹੀ ਹੁੰਦੇ ਨੇ ਬਾਈ, ਤੇ ਉਹ ਸਾਰਿਆਂ ਨੂੰ ਬਦਨਾਮ ਕਰਾ ਦਿੰਦੇ।
ਤਾਂ ਬਿਨਾਂ ਵਿਜ਼ਨ ਤੋਂ ਹੀ ਚੱਲਦੇ ਨੇ।
ਇੱਥੋਂ ਪਤਾ ਲੱਗਦਾ ਤੁਹਾਡੇ ਪਿੰਡ ਨੇ ਬਿਲਕੁਲ ਸਹੀ ਫਤਵਾ ਦਿੱਤਾ ਮੁੰਡੇ ਦੇ ਹੱਕ 'ਚ, ਕਿਉਂਕਿ ਇਹਦੇ 'ਚ ਦਮ ਹੈ, ਖਮ ਹੈ ਕੁਛ ਕਰਕੇ ਦਿਖਾਉਣ ਦਾ।
ਬਾ ਹੁਣ ਨਾ ਜਰਾ ਪਿੰਡ ਦੀ ਤਰੱਕੀ ਵੱਲ ਵੀ ਜਿੰਨਾ ਤੂੰ ਕਰੇਗਾ ਨਾ, ਹੁਣ ਜਿਹੜਾ ਜਿਵੇਂ ਵੀ ਤੇ ਨਾਂ ਆਇਆ ਸਾਹਮਣੇ, ਇਹਦਾ ਸਦਉਪਯੋਗ ਕਰੇ,
ਏਰੀਆ ਦੀ ਬਾਹ ਫੜੀ ਆ ਬਾਈ ਇਹਦੀ।
ਇੱਕ ਹੋਰ ਗੱਲ ਦੱਸਦਾ ਕੁਲਦੀਪ ਤੈਨੂੰ, ਸੁਣੋ ਇੱਕ ਮਿੰਟ, ਹੋਰ ਵੀ ਗੱਲ ਕਰਦਾ, ਆਪਾਂ ਸਾਰੇ ਬੈਠੇ।
ਜਿੰਨਾ ਪਿੰਡ ਨੂੰ ਬੈਟਰ ਕਰੇ ਓਨਾ ਚੰਗਾ।
ਜਿਹੜਾ ਤੇਰੇ ਚਾਚੇ ਤਾਇਆਂ ਨਾਲ ਵੀ ਰੌਲਾ ਹੈ ਨਾ, ਹੋ ਸਕਦਾ ਉਹ ਉਕਸਾਇਆ ਗਿਆ ਹੋਵੇ, ਪਲੀਜ਼ ਮੇਰੀ ਗੱਲ ਸੁਣੋ, ਹੋ ਸਕਦਾ ਉਹ ਵੀ ਉਕਸਾ ਕੇ ਕੀਤਾ ਗਿਆ ਹੋਵੇ, ਉਹ ਵੀ ਆਪਾਂ, ਮੈਂ ਤਾਂ ਚਾਹਣਾ ਵੀ ਸਾਰੇ ਇੱਕੋ ਜਿਹੇ A to Z
ਜੀ।
ਬਾ
ਨਹੀਂ ਉਹ ਤਾਂ ਤੇਰਾ ਆਪਦੇ ਨੇ,
ਸਾਰੇ ਖਤਮ ਕਰੋ, ਫਤਿਹ ਕਰੋ,
ਬਿਲਕੁਲ ਜੀ, ਮੈਂ ਤਾਂ ਇਸ ਗੱਲ ਨੂੰ ਕਹਿੰਦਾ
ਹਾਂ ਆਪਦੇ, ਉਹਨਾਂ ਨੂੰ
ਬੇਨਤੀ ਹੈ,
ਨਹੀਂ ਕਿ ਹੋ ਸਕਦਾ ਪੈਸੇ ਪੈਸੇ
ਬਿਠਾ ਲਓ।
ਉਹ ਵੀ ਖਤਮ ਕਰੋ।
ਉਹ ਅਸੀਂ ਇੱਕ ਦਿਨ ਫੇਰ ਆ ਜਾਂਗੇ, ਆਪਾਂ ਦਿਨੇ ਰੱਖਦੇ ਆ, ਉਹਨਾਂ ਨੂੰ ਵੀ ਬੁਲਾ ਕੇ ਪੁੱਛਾਂਗੇ ਭਾਈ ਦੱਸੋ ਰੌਲਾ ਤੁਹਾਡੀ ਕਿਹੜੀ ਗੱਲ ਦਾ, ਬਿਠਾ ਲੈਂਦੇ ਆ।
ਲੱਖੇ ਵੀਰ, ਮੈਂ ਤਾਂ ਪੈਸੇ ਦੇ ਲਾਲਚ 'ਚ ਬੰਦਾ, ਪੈਸੇ ਆ ਨਾ ਜਿਹੜੇ ਪੈਸੇ ਆ ਨਾ ਜਿਹੜੇ ਪੈਸੇ ਦੇ ਲਾਲਚ 'ਚ ਬੰਦਾ ਬੜਾ ਕੁਝ ਕਰਦਾ। ਕੋਈ ਨਹੀਂ ਕਰ ਲੈਂਦੇ, ਜਦੋਂ ਪੈਸਾ ਹਜਮ ਹੋ ਜਾਂਦਾ ਹੁੰਦਾ ਨਾ ਤਾਂ ਉਦੋਂ ਸਭ ਕੁਝ ਯਾਦ ਆ ਜਾਂਦਾ ਹੁੰਦਾ ਆ। ਲੋਕ ਮੈਨੂੰ ਇੰਨਾ ਪਿਆਰ ਕਰਦੇ, ਲੱਖੀ ਵੀਰ ਇੰਨਾ ਕੁ ਪਿਆਰ ਕੀਤਾ, ਰਾਤ ਮੈਨੂੰ ਨਾ ਐਦਾਂ ਨਹੀਂ ਪਤਾ ਲੱਗਿਆ ਵੀ ਮੈਂ ਮੰਜੇ ਤੇ ਪਿਆ ਜਾਂ ਮੈਂ ਬੈੱਡ ਤੇ ਪਿਆ ਜਾਂ ਮੈਂ ਬਿਸਤਰੇ ਤੇ ਪਿਆ, ਤੇ ਮੈਨੂੰ ਇੰਜ ਲੱਗ ਰਿਹਾ ਸੀ ਕਿ ਜਿਵੇਂ ਗੋਦੀ 'ਚ ਜਵਾਕ ਚੱਕਿਆ ਹੁੰਦਾ ਨਾ, ਨਵ ਜੰਮਿਆ ਬੱਚਾ, ਤੇ ਉਸ ਤਰ੍ਹਾਂ ਨਾਲ ਮੈਨੂੰ ਮਹਿਸੂਸ ਹੋ ਰਿਹਾ ਸੀ।
ਸੱਚੀ ਪਿਆਰ ਕੀਤਾ ਲੋਕਾਂ ਨੇ, ਵਧਾਈ ਦੇ ਪਾਤਰ ਹੋ ਤੁਸੀਂ ਸਾਰਾ ਪਿੰਡ, ਮਾਲਕ ਨੇ।
ਸੁੱਤਾ ਤਾਂ ਦੋ ਘੰਟੇ, ਪਰ ਦੋ ਘੰਟਿਆਂ ਦੀ ਨੀਂਦ ਨੇ ਨਾ ਮੈਨੂੰ ਐਂ ਕਰ ਦਿੱਤਾ ਕਿ ਬਸ ਸਾਰੀ ਜ਼ਿੰਦਗੀ ਸੀ ਹੁਣ।
ਇੱਕ ਨਾ ਕੁਲਦੀਪ ਹੋਰ ਗੱਲ ਦੇਖ, ਤੂੰ ਬਹੁਤ ਵਿਜ਼ਨ ਵਾਲਾ ਮੁੰਡਾ, ਮੈਂ ਤਾਂ ਗੱਲ ਕਹਿਣ ਲੱਗਿਆ ਇਹ। ਜਦੋਂ ਤੁਸੀਂ ਤੁਹਾਡੇ ਨਾਲ ਖਲਕਤ ਖੜ ਜੇ ਤੇ ਤੁਸੀਂ ਇਸ ਪੋਜੀਸ਼ਨ 'ਚ ਹੋਵੋ ਕਿ ਉਸ ਬੰਦੇ ਨੂੰ ਸਾਰਿਆਂ ਨੂੰ ਸਜ਼ਾ ਮਿਲ ਸਕਦੀ ਹੋਵੇ, ਉੱਥੇ ਖੜ ਕੇ ਇੱਕ ਵਾਰੀ ਜ਼ਰੂਰ ਸੋਚੀ ਔਰ ਉਹਨਾਂ ਨੂੰ ਪੁੱਛੀ ਵੀ ਕਿ ਯਾਰ ਜੇ ਮੈਂ ਤੈਨੂੰ ਹੁਣ ਛੱਡ ਦਿਆਂ, ਹੁਣ ਤੂੰ ਆਪਦੀਆਂ ਸਾਰੀਆਂ, ਜਿਵੇਂ ਲੱਖੇ ਨੇ ਵੀ ਜ਼ਿਕਰ ਕੀਤਾ, ਬੁਰਾਈਆਂ ਛੱਡ ਕੇ ਬੰਦੇ ਦਾ ਪੁੱਤ ਬਣੇਗਾ ਨਾ ਬਣੇਗਾ ਤਾਂ ਚੱਲ ਹੁਣ ਤੈਨੂੰ ਛੱਡਦਾ, ਪਰ ਬਣ ਜੀ ਬੰਦੇ ਦਾ ਪੁੱਤ, ਪੁੱਛੀ ਜ਼ਰੂਰ।
ਹੂੰ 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 ਬਿਲਕੁਲ ਹੂੰ
ਲੈ ਵੀ ਜੇ ਤੂੰ ਸਾਡੇ ਪਿੰਡ ਵਾਲਿਆਂ ਸਾਹਮਣੇ ਅੱਗੇ ਤੋਂ ਕੋਈ ਬੁਰਾ, ਪਤਾ ਕੀ ਹੈ ਆਪਣਾ ਮਕਸਦ ਕੀ ਹੈ ਕਿ ਬੁਰਾਈ ਵਾਲਾ ਬੰਦਾ ਬੁਰਾਈ ਤੋਂ ਹਟੇ, ਤੇ ਜੇ ਉਹ ਬੰਦਾ ਤੇਰੇ ਸਾਹਮਣੇ ਕਹਿੰਦਾ ਕਿ ਲੈ ਵੀ ਆ ਸਾਰੇ ਪਿੰਡ ਵਾਲਿਆਂ ਸਾਹਮਣੇ ਆਣਾ, ਅੱਗੇ ਤੋਂ ਗਲਤੀ ਨਹੀਂ ਕਰਦਾ
ਅੱਛਾ
ਇੱਕ ਨਾ ਇੱਕ ਕੁਲਦੀਪ ਇੱਕ ਹੋਰ ਵੀ ਗਾਹਾਂ ਨੂੰ ਵੀ ਨੋਟ ਰੱਖਣ ਵਾਲੀ ਗੱਲ ਆ, ਤੇਰੇ ਸਮੁੱਚੇ ਘਟਨਾਕ੍ਰਮ ਚ ਕੁਝ ਬੰਦਿਆਂ ਨੇ, ਕੁਝ ਮੀਡੀਆ ਨੇ
ਤੇ ਉਹ ਛੱਡੇ,
ਹੂੰ
ਬੜੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ।
ਬਹੁਤ ਜ਼ਿਆਦਾ, ਬਿਲਕੁਲ ਰਾਈਟ ਤੁਹਾਡਾ ਔਰ ਮੇਰਾ ਮਾਈਂਡ ਬਿਲਕੁਲ
ਉਹ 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 ਹਰ ਕਾਂਡ 'ਚ ਹੀ ਕਰਦੇ ਆ,
ਹਾਂ, ਐਸਸੀ
ਬਿਲਕੁਲ ਬਿਲਕੁਲ ਬਿਲਕੁਲ
ਉਹ ਹਰ ਕਾਂਡ 'ਚ ਹੀ ਕਰਦੇ ਆ।
ਬਨਾਮ ਜਿਹੜਾ
ਉਹ ਹਮੇਸ਼ਾ ਕਰਦੇ ਆ,
ਨੈਗੇਟਿਵ।
ਜਨਰਲ ਕਰਨ ਦੀ ਕੋਸ਼ਿਸ਼ ਕੀਤੀ ਗਈ ਨਾ, ਬਹੁਤ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਹੋ ਜਿਹੇ ਬੰਦੇ ਨੂੰ ਵੀ ਬਹੁਤ ਖਾਸ ਤੌਰ ਤੇ ਬਚਣ ਦੀ ਲੋੜ ਆ।
ਮੈਂ ਸਮਝ ਗਿਆ ਤੁਹਾਡੀ ਜੋ ਮੈਂ ਸਮਝ
ਨਹੀਂ ਮੈਂ ਮੈਂ ਦੇਖ ਹੁਣ ਇਹ ਮੁੰਡਾ ਹਨਾ, ਇਹ ਹਿੰਮਤਪੁਰੇ ਤੋਂ ਤੂੰ ਜਾਣਦਾ ਇਹਨੂੰ, ਉਹ ਬਹੁਤ ਪੁਰਾਣਾ ਸਾਡਾ ਸਾਂਝ ਸਾਂਝ ਵੀ ਉਦੋਂ ਬਣੀ ਜਦੋਂ ਇਹਦੇ ਖਿਲਾਫ ਧਨਾੜ ਖੜ ਗਈ ਤੇ ਮੇਰੇ ਨਾਲ ਖੜ ਗਈ।
ਜੀ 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 ਬਿਲਕੁਲ
ਅੱਛਾ ਇਹ ਇਹਨੂੰ ਇਹਨੂੰ ਤੈਨੂੰ ਬੋਲਣ ਵੀ ਨਹੀਂ ਦਿੱਤਾ ਉੱਥੇ ਯਾਰ, ਕਹੇ ਤੂੰ ਰੱਖੇ ਨਾਲ।
ਹਾਂ ਹਾਂ
ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਸਾਡੇ 'ਚ ਨਾ।
ਤੇ ਮੈਂ ਇਹ ਕਹਿਣਾ ਵੀ ਅਸੀਂ ਕਿਸੇ ਪਾਰਟੀ ਨਾਲ ਕਿਸੇ ਨਾਲ ਤਾਲੁਕ ਰੱਖਦੇ, ਪੰਜਾਬ 'ਚ ਮਜ਼ਦੂਰਾਂ ਦਾ ਉਹ ਧਰਨਾ ਦਿਖਾ ਦਿਓ ਕਿਸਾਨਾਂ ਜਿੱਥੇ ਅਸੀਂ ਗਏ ਨਹੀਂ।
ਗਏ।
ਬਸ ਮੈਨੂੰ ਕਹਿੰਦੇ ਵੀ ਇਹ ਲੱਖੇ ਨਾਲ ਰਹਿੰਦਾ, ਮੈਂ ਕਹਿੰਦਾ ਵੀ ਉਹ ਬੋਲਣ ਹੀ ਨਹੀਂ ਦੇਣਾ।
ਨਹੀਂ ਚਲੋ ਵਾਟਸਐਪ ਜੋ ਮੈਨੂੰ ਨਹੀਂ ਪਤਾ।
ਚਲੋ ਮੈਂ ਮੈਂ ਮਾੜਾ ਹੀ ਕਰ ਰਿਹਾ ਸਮਾਜ ਲਈ, ਮੈਂ ਕੋਈ ਮਾੜਾ ਤਾਂ ਕਰਦਾ।
ਇੱਕ ਲੱਖੇ ਬਾਈ, ਇੱਕ ਮਿੰਟ ਲੱਖੇ, ਗੱਲ ਸੁਣਨ ਵਾਲੀ ਬਈ।
ਚੰਗਾ ਜਿਹੜਾ ਕਰੂਗਾ ਉਹਦੇ ਮਗਰ ਪੈ ਜਾਂਦੇ ਆ।
ਮੈਂ ਇੱਕ ਚੀਜ਼ ਨੋਟ ਕੀਤੀ ਹੈ ਮਾਨ ਸਾਹਿਬ, ਸਾਰੇ ਆਪਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਮੈਨੂੰ ਨਹੀਂ ਪਤਾ ਹਰ ਬੰਦੇ ਦਾ ਆਪਣਾ ਪਿਛੋਕੜ ਹੁੰਦਾ, ਲੱਖੇ ਦਾ ਵੀ ਹੋਊਗਾ, ਤੁਹਾਡਾ ਵੀ, ਮੇਰਾ ਵੀ, ਇਹਨਾਂ ਦਾ ਵੀ, ਸਭ ਦਾ ਹੀ ਪਿਛੋਕੜ ਹੁੰਦਾ। ਪਰ ਇਸ ਵੇਲੇ ਜਿੰਨਾ ਲੋਕ ਲਹਿਰ ਦੇ ਵਿੱਚ ਇਹ ਬੰਦਾ ਮੁੱਦੇ ਚੱਕ ਰਿਹਾ, ਦੇਖ ਮਤਲਬ ਇੱਥੇ ਨਹੀਂ ਤਾਂ ਕਿਸੇ ਦੀ ਕਚਹਿਰੀ 'ਚ ਤਾਂ ਹੈਗਾ ਨਾ।
ਬਿਲਕੁਲ।
ਬਾਬੇ ਸਾਹਿਬ ਨੇ ਕਿਹਾ ਨਾ, ਉਹਨਾਂ ਨੇ ਜਿਵੇਂ ਕਹਿੰਦੇ ਉਹ ਹਾਅ ਦਾ ਨਾਰਾ ਮਾਰਿਆ ਸੀ ਨਵਾਬ, ਸਤਾਰਾਂ ਬੰਦਿਆਂ ਦੇ ਸਾਈਨ ਸੀ। ਚਲੋ ਦੋ ਮਿੰਟ 'ਚ ਗੱਲ ਨਿਬੇੜਦੇ ਆ, ਬੜੀ ਵਧੀਆ ਗੱਲ ਹੈ। ਸਤਾਰਾਂ ਬੰਦਿਆਂ ਦੀ ਅਸੈਂਬਲੀ ਸੀ ਜੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਸੂਬੇ ਦੀ ਕਚਹਿਰੀ 'ਚ। ਹਰਾਮਜ਼ਾਦੇ ਜਿਹੜੇ ਕੱਟੜ ਧਾਰਮਿਕ ਸੀ ਉਹਨਾਂ ਨੇ ਕੰਮ ਖਰਾਬ ਕੀਤਾ। ਸੂਬੇ ਨੇ ਜਦੋਂ ਦੇਖਿਆ, ਕਹਿੰਦਾ ਇਹ ਤਾਂ ਮਾਸੂਮ ਹੈ, ਇਸਲਾਮ ਇਜਾਜ਼ਤ ਨਹੀਂ ਦਿੰਦਾ ਮਾਸੂਮਾਂ ਤੇ
ਲੱਖਾ ਲੱਖਾ ਆਇਆ ਵੇ, ਲੱਖਾ ਆਇਆ ਵੇ ਬਈ, ਆ ਜਾ।
ਜ਼ੁਲਮ ਕਰਨ ਦੀ। ਤੇ ਕੌਣ ਉੱਠਦਾ ਹੈ?
ਹਾਂ ਹਾਂ, ਸੁਖਮਾਨ ਬਾਈ ਵੀ ਆਇਆ।
ਹਿੰਦੂ ਉੱਠਦਾ ਹੈ, ਜਿਹੜਾ ਹਿੰਦੂ ਧਰਮ ਦਾ ਪਹਿਰੇਦਾਰ ਹੈ, ਧੋਤੀ ਪਾਈ ਹੈ, ਮੱਥੇ ਟਿੱਕਾ ਹੈ, ਠੀਕ ਹੈ, ਗਾਇਤਰੀ ਦਾ ਪਾਠ ਕਰਨ, ਵੇਦ ਪੁਰਾਣਾਂ ਦਾ ਪਾਠ ਕਰਨ ਵਾਲਾ ਪੱਕਾ ਬੰਦਾ, ਹੱਥ 'ਚ ਮਾਲਾ ਹੈ। ਕਹਿੰਦਾ ਇਹ ਸਪੋਲੀਏ ਹੈ, ਇਹਨਾਂ ਨੂੰ ਮਾਸੂਮ ਨਾ ਸਮਝੋ, ਇਹ ਸਪੋਲੀਏ ਹੈ।
ਭੁੱਲ ਗਏ।
ਕੌਣ ਕਹਿ ਰਿਹਾ? ਇੱਕ ਧਰਮ ਦਾ ਆਗੂ। ਰਾਜਨੀਤਿਕ ਫਿਰ ਸੋਚ ਰਿਹਾ, ਉਹ ਕਹਿੰਦਾ ਯਾਰ ਇਹ ਮਾਸੂਮ ਹੈ ਇਸਲਾਮ। ਫੇਰ ਕੌਣ ਉੱਠਦਾ? ਉੱਥੋਂ ਉੱਠਦਾ ਉਹਨਾਂ ਦਾ ਕਾਜੀ। ਕਾਜੀ ਕਹਿੰਦਾ, ਕਾਜੀ ਕਹਿੰਦਾ ਹਜੂਰ ਜੇ ਇਸਲਾਮ ਕਤਲੋਗਾਰਤ ਦੀ ਇਜਾਜ਼ਤ ਨਹੀਂ ਦਿੰਦਾ ਤਾਂ ਆਪਾਂ ਇਉਂ ਕਰਦੇ ਹਾਂ, ਆਪਾਂ ਇਹਨਾਂ ਨੂੰ ਜਿੰਦਾ ਨੀਆਂ 'ਚ ਚਲਾ ਦਿੰ ਚਿਣਾ ਦਿੰਨੇ ਆ, ਨਾ ਕਤਲੋਗਾਰਤ ਹੋਊਗੀ, ਸੱਪ ਵੀ ਮਰ ਜੂ, ਸਪੋਲੀਆ ਵੀ ਮਰ। ਹੁਣ ਦੋਨੋਂ ਕੱਟੜ ਧਰਮ ਵਾਲਿਆਂ ਨੇ ਇਹ ਮਤਲਬ ਫੈਸਲਾ ਪਵਾਇਆ, ਰੈਜ਼ੋਲੂਸ਼ਨ ਪਵਾਇਆ ਸਤਾਰਾਂ ਬੰਦਿਆਂ 'ਚ, ਤੇ ਸਿਰਫ ਇੱਕ ਬੰਦੇ ਨੇ ਵਾਕਆਊਟ ਕੀਤਾ ਖੜਾ ਹੋ ਕੇ ਜਦੋਂ ਸਾਈਨ ਕੀਤਾ। ਕਹਿੰਦੇ ਅੱਜ ਵੀ ਉਹ ਰੈਜ਼ੋਲੂਸ਼ਨ ਪਤਾ ਨਹੀਂ ਮੈਂ ਪੜ੍ਹ ਰਿਹਾ ਸੀ ਕਿਤੇ ਕਿਤੇ ਸਾਂਭਿਆ ਪਿਆ ਉਹ ਰੈਜ਼ੋਲੂਸ਼ਨ ਜਿਹੜਾ, ਇਹ ਦੇ ਨਹੀਂ ਰਹੇ, ਸਾਹਮਣੇ ਨਹੀਂ ਆਉਣ ਦਿੰਦੇ। ਸਤਾਰਾਂ ਬੰਦਿਆਂ ਦੇ ਸਾਈਨ ਹੋਣੇ ਸੀ, ਸੋਲਾਂ ਬੰਦਿਆਂ ਦੇ ਸਾਈਨ ਆ, ਕੱਲਾ ਨਵਾਬ ਮਲੇਰਕੋਟਲਾ ਉੱਠ ਕੇ ਗਿਆ, ਕਹਿੰਦਾ ਨਾ ਮੈਂ ਵਾਕਆਊਟ ਕਰ ਜੂੰਗਾ।
ਤੁਸੀਂ ਵੇਖੋ
ਉਹਨੂੰ ਕਹਿੰਦੇ ਨੇ ਤੇਰੇ ਭਰਾ ਮਾਰੇ, ਕਹਿੰਦਾ ਕਹਿੰਦਾ ਕਹਿੰਦੇ ਤੇਰੇ ਭਰਾ ਮਾਰੇ, ਉਹ ਕਹਿੰਦਾ ਬਦਲਾ ਹੀ ਲੈਣਾ ਹੋਗਾ ਤਾਂ ਲੇਂਗੇ ਬਾਪ ਸੇ, ਬਚਾਏ ਰੱਖੇ ਖੁਦਾ ਹਮੇਂ ਐਸੇ ਪਾਪ ਸੇ ਹੈ।
ਐਸੇ ਪਾਪ ਸੇ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੇ ਅੱਗ ਲਾਊ ਲੋਕ ਹੁੰਦੇ ਨਾ, ਇਹਨਾਂ ਤੋਂ ਬਚਣ ਦੀ ਲੋੜ ਹੈ। ਆਪਾਂ ਨੂੰ ਇਸ ਵੇਲੇ ਚਾਹੀਦਾ ਹੈ ਸਾਡੀ ਜਿਹੜੀ ਮਾਨਸਿਕਤਾ ਹੈ ਅਸੀਂ ਉਸ ਹਿਸਾਬ ਨਾਲ ਲੈ ਕੇ ਚੱਲੀਏ ਕਿ ਅਸੀਂ ਪੰਜਾਬ ਬਚਾਉਣਾ ਹੈ, ਅਸੀਂ ਅਮਨ ਸ਼ਾਂਤੀ ਬਚਾ ਕੇ ਰੱਖਣੀ ਹੈ। ਪਿੰਡ ਦੇ ਵਿੱਚ ਕੱਲ ਨੂੰ ਕੋਈ ਐਸਾ ਪਾੜਾ ਨਾ ਪਵੇ ਜਿਹਦੇ ਨਾਲ ਫੇਰ ਨੁਕਸਾਨ ਹੋਵੇ, ਫੇਰ ਪ੍ਰਸ਼ਾਸਨ ਤਸ਼ੱਦਦ ਕਰੇ, ਕਿਉਂਕਿ ਪ੍ਰਸ਼ਾਸਨ ਵੀ ਕਈ ਵਾਰੀ ਵੰਡਿਆ ਜਾਂਦਾ, ਅਕਸਰ ਹੀ ਵੰਡਿਆ ਜਾਂਦਾ, ਤਸ਼ੱਦਦ ਹੁੰਦਾ ਵੀ ਹੈ। ਪਰ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਕੁਲਦੀਪ ਸਾਨੂੰ ਪ੍ਰਸ਼ਾਸਨ ਨਾਲ ਵੀ ਚੱਲਣਾ ਪੈਂਦਾ, ਸਾਨੂੰ ਸੰਵਿਧਾਨਕ ਢਾਂਚੇ 'ਚ ਰਹਿ ਕੇ ਵੀ ਚੱਲਣਾ ਪੈਣਾ।
ਬਿਲਕੁਲ ਚੱਲਣਾ।
ਜੇ ਅਸੀਂ ਸੰਵਿਧਾਨ ਤੋਂ ਬਾਹਰ ਜਾਵਾਂਗੇ ਤਾਂ ਕਈ ਵਾਰੀ ਸਾਨੂੰ ਪ੍ਰਸ਼ਾਸਨ ਵੀ ਜਿਹੜੀ ਆ ਵਧੀਕੀ ਜਿਹੜੀ ਸਹਿਣੀ ਆਪਣੀ ਗਲਤੀ ਨਾਲ ਵੀ ਕਈ ਵਾਰੀ ਸਹਿਣੀ ਪੈ ਸਕਦੀ ਹੈ। ਇਸ ਕਰਕੇ ਇਸ ਹਿਸਾਬ ਨਾਲ ਚੱਲਣਾ ਪੈਣਾ ਸਾਨੂੰ ਵੀ ਆਪਣੇ ਆਪ ਨੂੰ ਸੰਘਰਸ਼ ਵੀ ਕਰਨਾ ਹੈ, ਲੰਮੀ ਰੇਸ ਦੇ ਘੋੜੇ ਬਣਾਉਣਾ ਹੈ। ਇਹ ਨਹੀਂ ਵੀ ਅੱਜ ਹੀ ਆਪਾਂ ਉਹ ਕੰਮ ਕਰਕੇ ਤੇ ਆਪਣਾ ਇੰਨਾ ਨੁਕਸਾਨ ਕਰਾ ਲਈਏ, ਮੁੜ ਕੇ ਸਾਡੇ ਪੰਜਾਬ ਨੂੰ ਦੇਖੂ ਕੌਣ ਜੇ ਤੇਰੇ ਵਰਗੇ ਵਿਜ਼ਨਰੀ ਮੁੰਡੇ ਸਾਨੂੰ ਨਾ ਮਿਲੇ ਤਾਂ।
ਤੁਸੀਂ ਵੇਖੋ, ਉਸ ਕਚਹਿਰੀ 'ਚ ਜਿਹਨੇ ਹਾਅ ਦਾ ਨਾਰਾ ਲਾਇਆ, ਅੱਜ ਉਸ ਸ਼ਹਿਰ ਦੇ ਬਸ਼ਿੰਦੇ ਨੂੰ ਵੀ ਆਪਾਂ ਇੱਜ਼ਤ ਨਾਲ ਵੇਖਦੇ ਆ।
ਹਾਂ
ਔਰ ਇੱਕ ਵੀ ਘਟਨਾ ਨਾ ਸੰਤਾਲੀ ਚ ਹੋਈ ਬਾਈ ਜੀ, ਨਾ ਉਦੋਂ ਬਾਅਦ ਹੋਈ।
ਹਾਂ ਬਿਲਕੁਲ ਬਿਲਕੁਲ
ਤੇ ਜਿਨ੍ਹਾਂ ਨੇ ਉਹ ਕੀਤਾ ਸੀ, ਮੌਕੇ ਦਾ ਫਾਇਦਾ ਉਠਾਇਆ, ਕੀ ਹੋਇਆ ਉਹਨਾਂ ਨਾਲ?
ਬਿਲਕੁਲ
ਚੰਗੇ ਕੰਮ ਲਈ ਲੋਕ ਕੇਰਾਂ ਵਿਰੋਧ ਕਰਦੇ, ਪਰ ਬਾਅਦ 'ਚ ਸਾਰੀ ਦੁਨੀਆ ਨਾਲ ਖੜਦੀ ਹੈ।
ਠੀਕ ਹੈ ਵੀਰੇ, ਅਸੀਂ ਤੁਹਾਡੇ ਹਰ ਪੱਖ ਤੋਂ ਨਾਲ ਆ, ਹੁਣ ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਆ। ਇਹਨੂੰ ਕਿਸੇ ਅੰਜਾਮ ਤੱਕ ਲਿਜਾਓ ਤਾਂ ਕਿ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੇ ਬੰਦੇ ਨੂੰ ਨੱਥ ਪਵੇ, ਹਨਾ।
ਹਾਂਜੀ, ਚਾਹੀਦਾ।
ਕੋਈ ਗੱਲ ਨਹੀਂ।
ਠੀਕ ਹੈ ਮਾਨ ਸਾਹਿਬ, ਵੈਰੀ ਮਚ।